ਬੇਸਿਕਲੀ ਸ਼ਹੀਦ ਭਗਤ ਸਿੰਘ ਜੀ ਅ, ਉਹਨਾਂ ਦੇ ਮਤਲਬ ਜਿਹੜੀ ਉਹਨਾਂ ਨੂੰ ਗੁੜ੍ਹਤੀ ਮਿਲੀ ਸੀ, ਇਹ ਆਪਣੇ ਚਾਚਾ ਜੀ ਤੋਂ ਮਿਲੀ ਸੀ, ਉਹ ਵੀ ਕ੍ਰਾਂਤੀਕਾਰੀ ਸੀਗੇ ਜੀ। ਤੇ ਮੇਨਲੀ ਉਹਨਾਂ ਦਾ ਜਿਹੜਾ ਖੂਨ ਜਿੱਥੋਂ ਉਬਲਿਆ ਕ੍ਰਾਂਤੀਕਾਰੀ ਲਈ, ਨਿਹੱਥੇ ਸਿੰਘਾਂ ਦੇ ਜਾਂ ਨਿਹੱਥੇ ਆਪਾਂ ਕਹਿ ਸਕਦੇ ਹਾਂ ਲੋਕਾਂ ਤੇ ਗੋਲੀਆਂ ਚਲਵਾਈਆਂ ਗਈਆਂ ਉੱਨੀ ਸੌ ਉੱਨੀ ਦੇ ਵਿੱਚ, ਤੇ ਉਦੋਂ ਉਹਨਾਂ ਨੂੰ ਹੋਇਆ ਕਿ ਯਾਰ ਇਹ ਅੰਗਰੇਜ਼ ਜੋ ਹੈ ਬਹੁਤ ਗਲਤ ਕਰ ਰਹੇ ਹੈ ਆਪਣੇ ਦੇਸ਼ ਵਾਸੀਆਂ ਨਾਲ।
ਤੇ ਕੱਲ੍ਹ ਨੂੰ ਅੰਦਰ ਕਰਨਗੇ ਤੇ ਫਿਰ ਇਹ ਗਦਾਰ ਨਾ ਹੋਣਗੇ? ਇਹੀ ਮੰਗ ਉਹਦੀ ਸੀ। ਤੇ ਊਧਮ ਸਿੰਘ ਨੂੰ ਕੀ ਲੋੜ ਪਈ ਸੀ ਜਾ ਕੇ ਉੱਥੇ ਮਤਲਬ ਲੜਨ ਦੇ ਵਿੱਚ ਜਾ ਕੇ ਮਾਰਨ ਦੀ? ਤੇ ਜੇ ਉਹ ਅੰਮ੍ਰਿਤ ਛਕਾਂਦਾ, ਜੇ ਹੁਣ ਕੋਈ ਅੰਮ੍ਰਿਤ ਛਕਾਂਦਾ, ਇਹਨਾਂ ਨੂੰ ਤਕਲੀਫ ਕੀ ਹੈ ਮੈਨੂੰ ਦੱਸੋ? ਉਹਨੂੰ ਏਜੰਸੀ ਦਾ ਬੰਦਾ ਕਹਿਣ ਲੱਗ ਪੈਂਦੇ ਨੇ।
ਸਤਿ ਸ਼੍ਰੀ ਅਕਾਲ ਜੀ, S M Z ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨਦੀਪ ਸਿੰਘ ਔਲਖ। सरफरोशी की तमन्ना अब हमारे दिल में है, देखना है जोर कितना बाजुए कातिल में है। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵਾ, ਜਨਮ ਦਿਵਸ ਹੈ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਦੇ ਵਿੱਚ ਹੋਇਆ ਸੀਗਾ। ਉੱਨੀ ਸੌ ਸੱਤ ਚੱਕ ਨੰਬਰ ਪੰਜ ਜ਼ਿਲ੍ਹਾ ਲਾਇਲਪੁਰ ਵਿੱਚ ਹੋਇਆ। ਆਪ ਜੀ ਦਾ ਪਿਤਾ ਦਾ ਨਾਮ ਕਿਸ਼ਨ ਸਿੰਘ ਜੀ ਔਰ ਆਪ ਜੀ ਦੀ ਮਾਤਾ ਜੀ ਦਾ ਨਾਮ ਵਿਦਿਆਵਤੀ ਸੀ, ਜਿਹੜੀ ਕਿ ਕ੍ਰਾਂਤੀ ਦੀ ਗੁੜਤੀ ਉਹਨਾਂ ਨੂੰ ਵਿਰਾਸਤ ਵਿੱਚ ਹੀ ਮਿਲੀ ਸੀਗੀ, ਵਿਰਾਸਤ ਵਿੱਚ ਹੀ ਮਿਲੀ ਸੀਗੀ। ਤੇ ਜਿਸ ਦਿਨ ਉਹਨਾਂ ਦਾ ਜਨਮ ਹੋਇਆ ਸੀਗਾ, ਉਹਨਾਂ ਦੇ ਚਾਚਾ ਜੀ ਉਸ ਦਿਨ ਰਿਹਾ ਹੋਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਇਹ ਭਾਗਾਂ ਵਾਲਾ ਲੜਕਾ ਮੇਰੇ ਘਰੇ ਪੈਦਾ ਹੋਇਆ ਹੈ, ਤੇ ਉਹਨਾਂ ਦੀ ਦਾਦੀ ਨੇ ਉਹਨਾਂ ਦਾ ਨਾਮ ਭਗਤ ਸਿੰਘ ਰੱਖਿਆ। ਤੇ ਉਸ ਤੋਂ ਬਾਅਦ ਵਿੱਚ ਜਲਿਆਂਵਾਲਾ ਬਾਗ ਸ਼ਹੀਦ ਭਗਤ ਸਿੰਘ ਜੀ ਗਏ। ਉੱਥੇ ਦਾ ਜਦੋਂ ਬੇਕਸੂਰ ਲੋਕ ਮਾਰੇ ਗਏ, ਲਾਲਾ ਲਾਜਪਤ ਰਾਏ ਤੇ ਲਾਠੀ ਚਾਰਜ ਹੋਇਆ, ਤੇ ਉਹਨਾਂ ਨੇ ਉੱਥੇ ਕਸਮ ਖਾਧੀ ਕਿ ਮੈਂ ਦੇਸ਼ ਵਿੱਚ ਕ੍ਰਾਂਤੀ ਲਿਆਵਾਂਗਾ, ਲਾਲਾ ਲਾਜਪਤ ਰਾਏ ਦੇ ਖੂਨ ਦਾ ਬਦਲਾ ਮੈਂ ਜ਼ਰੂਰ ਲਵਾਂਗਾ। ਉਸ ਤੋਂ ਬਾਅਦ ਵਿੱਚ ਕਾਫੀ ਲੋਕ ਉਹ ਉਹਨਾਂ ਨਾਲ ਜੁੜਦੇ ਰਹੇ। ਅੱਠ ਸਾਲ ਉਹਨਾਂ ਨੇ ਸ਼ਹੀਦ ਇਸ ਦੇ ਵਿੱਚ ਉਹਨਾਂ ਨੇ ਸੰਘਰਸ਼ ਕੀਤਾ। ਅੱਠ ਸਾਲ ਦੇ ਵਿੱਚੋਂ ਤਿੰਨ ਸਾਲ ਉਹ ਜੇਲ੍ਹ ਦੇ ਵਿੱਚ ਰਹੇ, ਪਰ ਉਹਨਾਂ ਦਾ ਪ੍ਰਚਾਰ ਬਿਲਕੁਲ ਬੰਦ ਨਹੀਂ ਹੋਇਆ।
ਉਹਨਾਂ ਦੀ ਅਖਬਾਰ, ਕ੍ਰਾਂਤੀਕਾਰੀ ਅਖਬਾਰ ਦੇ ਜ਼ਰੀਏ, ਕਿਸੇ ਨਾਵਲ ਜ਼ਰੀਏ ਜਿਹੜੀ ਆਉਣ ਵਾਲੇ ਯੂਥ, ਜਿਹੜਾ ਯੂਥ ਸੀਗਾ, ਉਹਨਾਂ ਤੱਕ ਉਹਨਾਂ ਦਾ ਮੈਸੇਜ ਪਹੁੰਚਦਾ ਰਿਹਾ ਤੇ ਆਪਣਾ ਉਹ ਇਸੇ ਤਰ੍ਹਾਂ ਮੈਸੇਜ ਲੋਕਾਂ ਤੱਕ ਪਹੁੰਚਾਉਂਦੇ ਰਹੇ ਤੇ ਲੋਕਾਂ ਤੱਕ ਜਾਗਰੂਕਤਾ ਫੈਲਾਉਂਦੇ ਰਹੇ। ਉੱਨੀ ਸੌ ਪੱਚੀ ਦੇ ਵਿੱਚ ਉਹਨਾਂ ਨੇ ਨੌਜਵਾਨ ਵੈਲਫੇਅਰ ਸੁਸਾਇਟੀ ਜਿਹੜੀ ਕਿ ਉਹਨਾਂ ਨੇ ਸਥਾਪਿਤ ਕੀਤੀ, ਉਸ ਦੇ ਵਿੱਚ ਕਾਫੀ ਯੂਥ ਜੁੜੇ, ਕਾਫੀ ਲੋਕ ਜੁੜੇ ਤੇ ਉਸ ਸੁਸਾਇਟੀ ਦੇ ਨਾਲ ਨਾਲ ਕਈ ਹੋਰ ਕ੍ਰਾਂਤੀਕਾਰੀ ਜੁੜੇ। ਜਿਹੜਾ ਕਿ ਤੁਹਾਨੂੰ ਦੱਸਿਆ ਕਿ ਕ੍ਰਾਂਤੀ ਅਖਬਾਰ ਆਂਦੀ ਸੀ, ਉਸ ਦੇ ਵਿੱਚ ਉਹਨਾਂ ਨੂੰ ਰਾਜਗੁਰੂ ਜੀ ਮਿਲੇ ਉੱਥੇ ਤੇ ਇਹਨਾਂ ਦਾ ਆਪਸ ਵਿੱਚ ਮੇਲ ਹੋਇਆ ਤੇ ਇਹਨਾਂ ਨੇ ਆਪਸ ਵਿੱਚ ਸੰਘਰਸ਼ ਲੜਿਆ ਲੋਕਾਂ ਦੇ ਲਈ। ਲੋਕਾਂ ਲਈ ਇਹਨਾਂ ਨੇ ਦੇਸ਼ ਸੁਪਨਾ ਦੇਖਿਆ ਸੀਗਾ ਵੀ ਅਸੀਂ ਆਪਣਾ ਦੇਸ਼ ਆਜ਼ਾਦ ਕਰਾਉਣਾ ਹੈ। ਅੰਗਰੇਜ਼ਾਂ ਨੂੰ ਇਹ ਗੱਲ ਬਿਲਕੁਲ ਨਹੀਂ ਫਲੀ ਤੇ ਉਹ ਚਾਹੁੰਦੇ ਸੀਗੇ ਕਿ ਇਹ ਕ੍ਰਾਂਤੀਕਾਰੀ ਜਿਹੜੀ ਜਲਦ ਤੋਂ ਜਲਦ ਫਾਂਸੀ ਦੇ ਤਖਤੇ ਤੇ ਲਟਕ ਜਾਣ ਤਾਂ ਕਿ ਇਹ ਕ੍ਰਾਂਤੀ ਦਾ ਮਾਹੌਲ ਖਤਮ ਹੋ ਜਾਏ। ਉਸ ਤੋਂ ਬਾਅਦ ਵਿੱਚ ਉੱਨੀ ਸੌ ਇਕੱਤੀ ਵਿੱਚ ਇਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਰਾਜਗੁਰੂ ਜੀ, ਸੁਖਦੇਵ ਜੀ ਔਰ ਸ਼ਹੀਦ ਭਗਤ ਸਿੰਘ ਜੀ ਤਿੰਨੋਂ ਉਸ ਰੱਸੀ ਨੂੰ ਚੁੰਮਦੇ ਹੋਏ ਗਲ ਵਿੱਚ ਪਾ ਲੈਂਦੇ ਨੇ। ਗਲ ਵਿੱਚ ਪਾਉਣ ਤੋਂ ਬਾਅਦ ਇਹਨਾਂ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਔਰ ਜਿਹੜੀ ਇਹਨਾਂ ਦੀਆਂ ਲਾਸ਼ਾਂ ਵਾ, ਬਾਹਰ ਕਾਫੀ ਲੋਕ ਖੜੇ ਹੁੰਦੇ ਨੇ, ਜੋ ਅਗਲੀ ਸਾਈਡ ਤੇ ਮੇਨ ਗੇਟ ਤੇ ਕਾਫੀ ਲੋਕ ਖੜੇ ਸੀ ਤੇ ਇਹਨਾਂ ਦੀ ਲਾਸ਼ਾਂ ਪਿੱਛੋਂ ਕੰਧ ਤੋੜ ਕੇ ਕੱਢ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਵਿੱਚ ਮਿੱਟੀ ਦੇ ਤੇਲ ਦੇ ਨਾਲ ਸਾੜਨ ਦੀ ਕੋਸ਼ਿਸ਼ ਕੀਤੀ ਔਰ ਉਸ ਵਕਤ ਦੇ ਵਿੱਚ ਮੌਕੇ ਤੇ ਕੁਝ ਲੋਕ ਵੀ ਪਹੁੰਚ ਚੁੱਕੇ ਸੀ। ਪਰ ਤੁਹਾਨੂੰ ਦੱਸ ਦਈਏ ਕਿ ਕਿਸੇ ਤਰ੍ਹਾਂ ਦਾ ਵੀ ਰੀਤੀ ਰਿਵਾਜ ਨਾਲ, ਜਿਸ ਤਰ੍ਹਾਂ ਲੋਕ ਹਰ ਇੱਕ ਦਾ ਰੀਤੀ ਰਿਵਾਜ ਦੇ ਢੰਗ ਦੇ ਨਾਲ ਸੰਸਕਾਰ ਹੁੰਦਾ, ਇਹਨਾਂ ਦਾ ਬਿਲਕੁਲ ਨਹੀਂ ਹੋਇਆ। ਔਰ ਅੱਜ ਆਪਾਂ ਗੱਲਬਾਤ ਕਰਾਂਗੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਇਸ ਵਕਤ ਦੇਸ਼ ਦਾ ਆਨੰਦ ਮਾਣ ਰਹੇ ਨੇ, ਆਜ਼ਾਦੀ ਦਾ ਆਨੰਦ ਮਾਣ ਰਹੇ ਨੇ। ਕਿੰਨਾ ਕੁ ਲੋਕਾਂ ਦੇ ਵਿੱਚ ਜਜ਼ਬਾ ਵਾ, ਕਿੰਨਾ ਕੁ ਲੋਕਾਂ ਨੂੰ ਪਤਾ ਸ਼ਹੀਦ ਭਗਤ ਸਿੰਘ ਜੀ ਬਾਰੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਲੋਕਾਂ ਨਾਲ ਜਿਹੜੇ ਲੋਕ ਇਸ ਵਕਤ ਆਜ਼ਾਦੀ ਦਾ ਆਨੰਦ ਮਾਣ ਰਹੇ ਹੋ, ਚਾਹੇ ਤੁਸੀਂ ਹੋ, ਚਾਹੇ ਮੈਂ ਹਾਂ, ਚਾਹੇ ਕੋਈ ਵੀ ਹੈ, ਫਰੀਡਮ, ਆਜ਼ਾਦੀ, ਇਸ ਵਕਤ ਆਜ਼ਾਦ ਹੋ ਕੇ ਘੁੰਮ ਰਹੇ ਨੇ, ਉਹ ਕਿਹਨਾਂ ਦੀ ਵਜ੍ਹਾ ਨਾਲ? ਇਹਨਾਂ ਕ੍ਰਾਂਤੀਕਾਰੀ ਦੀ ਵਜ੍ਹਾ ਨਾਲ। ਔਰ ਜਿਸ ਦੇ ਆਪਾਂ ਲੋਕ ਕੀ ਕਰਦੇ ਆ, ਹਰ ਸਾਲ ਫੁੱਲ ਅਰਪਣ ਕਰ ਦਿੰਦੇ ਆ, ਮਾਲਾ ਚੜਾ ਦਿੰਦੇ ਆ ਤੇ ਉਸ ਤੋਂ ਬਾਅਦ ਵਿੱਚ ਭੁੱਲ ਜਾਂਦੇ ਆ। ਸਾਡੀਆਂ ਸਰਕਾਰਾਂ ਜਿਹੜੀਆਂ ਕਿ ਇਸ ਸ਼ਹੀਦ ਭਗਤ ਸਿੰਘ ਦੇ ਨਕਸ਼ੇ ਕਦਮ ਤੇ ਚੱਲ ਰਹੀਆਂ ਨੇ, ਬਹੁਤ ਵਧੀਆ ਗੱਲ ਹੈ ਕਿ ਸਾਡੇ ਮਾਨਯੋਗ ਭਗਵੰਤ ਮਾਨ ਜੀ ਸ਼ਹੀਦ ਭਗਤ ਸਿੰਘ ਜੀ ਦੇ ਨਕਸ਼ੇ ਕਦਮ ਤੇ ਚੱਲ ਰਹੇ ਨੇ। ਬਾਕਾਇਦਾ ਉਹਨਾਂ ਨੇ ਕਿਹਾ ਕਿ ਹਰ ਦਫ਼ਤਰ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦੀ ਹੀ ਫੋਟੋ ਹੋਣੀ ਚਾਹੀਦੀ ਹੈ, ਮੇਰੀ ਫੋਟੋ ਨਹੀਂ ਹੋਣੀ ਚਾਹੀਦੀ। ਔਰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਨੇ ਆਪਣੀਆਂ ਸਰਕਾਰਾਂ। ਪਰ ਹੁਣ ਆਪਾਂ ਗੱਲਬਾਤ ਕਰਾਂਗੇ ਉਹਨਾਂ ਲੋਕਾਂ ਨਾਲ ਜਿਹੜੇ ਲੋਕ ਆਜ਼ਾਦੀ ਦਾ ਆਨੰਦ ਮਾਣ ਰਹੇ ਨੇ। ਆਓ ਹੁਣ ਆਪਾਂ ਕਰਦੇ ਹਾਂ ਗੱਲਬਾਤ। ਹੁਣ ਸਾਡੇ ਨਾਲ ਇੱਕ ਨੌਜਵਾਨ ਜੁੜ ਚੁੱਕੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪਹਿਲਾਂ ਨਾਮ ਪੁੱਛ ਲੈਂਦੇ ਉਹਨਾਂ ਕੋਲੋਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਮਦਾਨ ਹੈ ਜੀ।
ਅਮਨਦੀਪ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਅੱਜ ਭਗਤ ਸ਼ਹੀਦ ਭਗਤ ਸਿੰਘ ਜੀ ਦੇ, ਮਾਨਯੋਗ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵਾ।
ਹਾਂਜੀ।
ਠੀਕ ਹੈ, ਜਿਨ੍ਹਾਂ ਕਰਕੇ ਆਪਾਂ ਲੋਕ ਆਜ਼ਾਦ ਘੁੰਮ ਰਹੇ ਹਾਂ।
ਜੀ ਬਿਲਕੁਲ।
ਠੀਕ ਹੈ ਜੀ, ਤੇ ਤੁਸੀਂ ਦੱਸ ਸਕਦੇ ਹੋ ਸਾਨੂੰ ਕੁਝ ਵੀ ਉਹਨਾਂ ਦਾ ਜਨਮ ਕਦੋਂ ਹੋਇਆ?
ਉਹਨਾਂ ਦਾ ਜਨਮ ਜੀ ਅਠਾਈ ਸਤੰਬਰ ਉੱਨੀ ਸੌ ਸੱਤ ਨੂੰ ਹੋਇਆ ਸੀਗਾ ਜੀ, ਖਟਕੜ ਕਲਾਂ ਵਿਖੇ, ਜੋ ਕਿ ਪਹਿਲਾਂ ਨਵਾਂ ਸ਼ਹਿਰ ਸੀ, ਹੁਣ ਉਹਦਾ ਨਾਮ ਸ਼ਹੀਦ ਭਗਤ ਸਿੰਘ ਨਗਰ ਬਣ ਗਿਆ ਜੀ।
ਹੂੰ ਠੀਕ ਹੈ ਜੀ।
ਜੀ ਹਾਂਜੀ।
ਤੇ ਸਰ, ਜਿਸ ਤਰ੍ਹਾਂ ਤੁਸੀਂ ਖਟਕੜ ਕਲਾਂ ਲੱਗਿਆ, ਤੇ ਇਹ ਦੱਸੋ ਸਰ, ਤੁਸੀਂ ਉਹਨਾਂ ਦੇ ਨਾਂ ਨਾਲ ਉਹਨਾਂ ਦਾ ਸਹਿਯੋਗ ਕਿਹਨੇ ਕੀਤਾ? ਸ਼ਹੀਦ ਭਗਤ ਸਿੰਘ ਦੇ ਨਾਲ ਕੌਣ ਕੌਣ ਸੀਗਾ ਜਿਹੜੇ ਉਹਨਾਂ ਦੇ ਨਾਲ ਪਾਰਟੀ ਦੇ ਜਿਹੜੇ ਉਹਨਾਂ ਦਾ ਸਹਿਯੋਗ ਕਰਦੇ ਸੀ?
ਹੂੰ ਹੂੰ ਮੇਨਲੀ ਜੀ ਕਰਤਾਰ ਸਿੰਘ ਸਰਾਭਾ ਜੀ ਸੀਗੇ ਜੀ, ਤੇ ਬਾਕੀ ਹੋਰ ਕ੍ਰਾਂਤੀਕਾਰੀ ਲੀਡਰ ਕਾਫੀ ਸੀਗੇ ਜੀ।
ਹੂੰ ਹੂੰ
ਹਾਂਜੀ।
ਸੁਖਦੇਵ ਜੀ ਹੋ ਗਏ।
ਹਾਂਜੀ ਹਾਂਜੀ, ਸੁਖਦੇਵ ਜੀ, ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਪਤਾ ਵੀ ਤੁਹਾਨੂੰ ਵੀ ਇਹਨਾਂ ਦਾ ਜਿਹੜੇ ਰਾਜਗੁਰੂ ਜੀ ਸੁਖਦੇਵ ਜੀ ਕਿੱਥੇ ਮਿਲੇ ਸੀ ਇਹਨਾਂ ਨੂੰ, ਕਿਸ ਤਰ੍ਹਾਂ ਇਹਨਾਂ ਦੀ ਦੋਸਤੀ ਹੋਈ, ਇਸ ਤਰ੍ਹਾਂ ਪਤਾ ਤੁਹਾਨੂੰ ਕੁਛ?
ਇਹ ਕੋਈ ਕ੍ਰਾਂਤੀਕਾਰੀ ਲਹਿਰ ਚੱਲੀ ਸੀ, ਉਦੋਂ ਇਹਨਾਂ ਦੀ ਮੁਲਾਕਾਤ ਹੋਈ ਸੀ, ਬਟ ਮੈਨੂੰ ਐਗਜ਼ੈਕਟ ਲੋਕੇਸ਼ਨ ਨਹੀਂ ਪਤਾ ਜੀ ਕਿੱਥੇ ਹੋਈ ਸੀ।
ਅੱਛਾ ਜੀ।
ਹਾਂਜੀ।
ਤੇ ਹੋਰ ਕੀ ਜਾਣਦੇ ਹੋ ਇਹਨਾਂ ਬਾਰੇ, ਭਗਤ ਸ਼ਹੀਦ ਭਗਤ ਸਿੰਘ ਜੀ ਬਾਰੇ?
ਬੇਸਿਕਲੀ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਮਤਲਬ ਜਿਹੜੀ ਉਹਨਾਂ ਨੂੰ ਗੁੜ੍ਹਤੀ ਮਿਲੀ ਸੀ ਇਹ ਆਪਣੇ ਚਾਚਾ ਜੀ ਤੋਂ ਮਿਲੀ ਸੀ, ਉਹ ਵੀ ਕ੍ਰਾਂਤੀਕਾਰੀ ਸੀਗੇ ਜੀ। ਅਤੇ ਮੇਨਲੀ ਉਹਨਾਂ ਦਾ ਜਿਹੜਾ ਖੂਨ ਜਿੱਥੋਂ ਉਬਲਿਆ ਕ੍ਰਾਂਤੀਕਾਰੀ ਲਈ, ਉਹ ਜਦੋਂ ਅੰਮ੍ਰਿਤਸਰ ਦੇ ਵਿੱਚ ਜਦੋਂ ਨਿਹੱਥੇ ਸਿੰਘਾਂ ਤੇ ਜਾਂ ਨਿਹੱਥੇ ਆਪਾਂ ਕਹਿ ਸਕਦੇ ਹਾਂ ਲੋਕਾਂ ਤੇ ਗੋਲੀਆਂ ਚਲਵਾਈਆਂ ਗਈਆਂ ਉੱਨੀ ਸੌ ਉੱਨੀ ਦੇ ਵਿੱਚ, ਤੇ ਉਦੋਂ ਉਹਨਾਂ ਨੂੰ ਹੋਇਆ ਕਿ ਯਾਰ ਇਹ ਅੰਗਰੇਜ਼ ਜੋ ਹੈ ਬਹੁਤ ਗਲਤ ਕਰ ਰਹੇ ਹੈ ਆਪਣੇ ਦੇਸ਼ ਵਾਸੀਆਂ ਨਾਲ। ਹਾਂਜੀ।
ਤੇ ਜਦੋਂ ਲਾਲਾ ਲਾਜਪਤ ਰਾਏ ਤੇ, ਬਿਲਕੁਲ ਸਹੀ ਕਹ ਰਹੇ ਹੋ, ਲਾਲਾ ਲਾਜਪਤ ਰਾਏ ਤੇ ਜਦੋਂ ਲਾਠੀ ਚਾਰਜ ਹੋਇਆ ਤੇ ਲਾਠੀ ਚਾਰਜ ਦੇ ਵਿੱਚ ਲਾਲਾ ਲਾਜਪਤ ਰਾਏ ਘਾਇਲ ਹੋਏ, ਤੇ ਜਦੋਂ ਉਹਨਾਂ ਦੀ ਲਾਲਾ ਲਾਜਪਤ ਰਾਏ ਦੀ ਮੌਤ ਹੋਈ ਤੇ ਉਹਨਾਂ ਨੇ ਮਨ ਵਿੱਚ ਇੱਕ ਧਾਰ ਲਿੱਤਾ ਵੀ ਮੈਂ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ।
ਹਾਂਜੀ ਬਿਲਕੁਲ ਜੀ, ਇਹ ਬਣਦਾ ਵੀ ਸੀ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਲੈਣਾ, ਕਿਉਂਕਿ ਜੋ ਉਸ ਟਾਈਮ ਤੇ ਉੱਨੀ ਸੌ ਅਠਾਈ ਦੇ ਵਿੱਚ ਸਾਈਮਨ ਕਮਿਸ਼ਨ ਆਇਆ ਸੀ ਤਾਂ ਉਹਦਾ ਵਿਰੋਧ ਕਰਨਾ ਵੀ ਬਹੁਤ ਜ਼ਰੂਰੀ ਸੀ। ਅਗਰ ਉਹਦਾ ਵਿਰੋਧ ਨਾ ਕਰਦੇ ਤਾਂ ਅੱਜ ਆਪਾਂ ਇਹ ਆਜ਼ਾਦੀ ਦਾ ਸੁੱਖ ਨਾ ਮਾਣ ਰਹੇ ਹੁੰਦੇ।
ਅੱਛਾ ਸਰ, ਦੱਸ ਸਕਦੇ ਹੋ ਕਿੰਨੇ ਸਾਲ ਇਹਨਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਭਾਗ ਲਿੱਤਾ?
ਇਹ ਕਹਿ ਸਕਦੇ ਹਾਂ ਜੀ ਲਗਭਗ ਜਵਾਨੀ ਦੀ ਉਮਰ ਤੋਂ ਹੀ ਲੈ ਕੇ, ਬਚਪਨ ਤੋਂ ਹੀ ਸ਼ੁਰੂ ਹੋ ਗਏ ਸੀ, ਨੌ ਸਾਲ ਦੀ ਉਮਰ ਤੋਂ ਲੈ ਕੇ ਆਪਣੇ ਲਾਸਟ ਟਾਈਮ ਤੱਕ ਉਹ ਆਜ਼ਾਦੀ ਦੀ ਲੜਾਈ ਲੜਦੇ।
ਅੱਠ ਸਾਲ ਦੇ ਤੱਕ।
ਹਾਂਜੀ ਹਾਂਜੀ
ਹਾਂਜੀ। ਤੇ ਜਿਹਦੇ ਵਿੱਚੋਂ ਤਿੰਨ ਸਾਲ ਉਹ ਜੇਲ੍ਹ ਦੇ ਵਿੱਚ ਹੀ ਰਹੇ ਨੇ, ਪਰ ਇਹਨਾਂ ਦਾ ਬਿਲਕੁਲ ਹੀ ਇਹਨਾਂ ਦੀ ਅਖਬਾਰ ਆਉਂਦੀ ਸੀ ਕ੍ਰਾਂਤੀਕਾਰੀ, ਤੇ ਮੈਸੇਜ ਨਹੀਂ ਰੁਕਿਆ।
ਹਾਂਜੀ,
ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਅਖਬਾਰ ਦੇ ਕਾਰਨ ਹਰ ਲੋਕਾਂ ਤੱਕ ਮੈਸੇਜ ਮੈਸੇਜ ਜਾਂਦਾ ਰਿਹਾ, ਜਿਹੜੇ ਯੂਥ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਤੱਕ ਮੈਸੇਜ ਜਾਂਦਾ ਰਿਹਾ ਔਰ ਲੋਕਾਂ ਨੂੰ ਪ੍ਰੇਰਨਾ ਦਿੰਦਾ ਰਿਹਾ।
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਐਕਚੁਅਲੀ ਉਹਨਾਂ ਦੇ ਬਹੁਤ ਸਾਰੇ ਫੋਲੋਅਰ ਵੀ ਸੀਗੇ। ਫੋਲੋਅਰ ਹੋਣ ਦਾ ਰੀਜ਼ਨ ਵੀ ਇਹੀ ਹੈ ਕਿ ਉਹ ਸਾਰਿਆਂ ਦੇਸ਼ ਦੀ ਆਜ਼ਾਦੀ ਲਈ ਲੜ ਰਹੇ ਸੀ, ਸਾਰਿਆਂ ਵਾਸਤੇ ਲੜ ਰਹੇ ਸੀ ਤੇ ਹਰ ਨੌਜਵਾਨ ਮੁੰਡਾ ਉਹਨਾਂ ਨੂੰ ਸਪੋਰਟ ਵੀ ਕਰਦਾ ਸੀ, ਉਹਨਾਂ ਦੇ ਕੀਤੇ ਪੂਰਨਿਆਂ ਤੇ ਵੀ ਚੱਲਦਾ ਸੀ, ਜਿਹਦੇ ਕਰਕੇ ਕੋਈ ਵੀ ਅਗਰ ਕੁਝ ਕੋਈ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਸੀਗਾ ਤਾਂ ਜੇਲ੍ਹ ਦੇ ਵਿੱਚ ਕੀ ਹੈ ਕਿ ਲੋਕ ਆਉਂਦੇ ਜਾਂਦੇ ਮਿਲਦੇ ਜੁਲਦੇ ਸੀ, ਕਈਆਂ ਨੂੰ ਮਿਲਣ ਨਹੀਂ ਵੀ ਦਿੱਤਾ ਜਾਂਦਾ ਸੀ, ਪਰ ਕਈਆਂ ਨਾਲ ਮੁਲਾਕਾਤ ਵੀ ਹੁੰਦੀ ਸੀ, ਫਿਰ ਉਹਨਾਂ ਦੇ ਥਰੂ ਆਪਣੇ ਉਹ ਮੈਸੇਜ ਜਿਹੜੇ ਆ ਭੇਜ ਦਿੰਦੇ ਸੀ ਲਿਖ ਕੇ ਜੀ।
ਬਿਲਕੁਲ ਸਹੀ ਗੱਲ ਹੈ, ਮੈਂ ਨਾਮ ਨਹੀਂ ਲਵਾਂਗਾ, ਬਟ ਬਿਲਕੁਲ ਮਿਲਣ ਨਹੀਂ ਦਿੱਤਾ ਜਾਂਦਾ ਸੀ, ਪਰ ਇਹਨਾਂ ਨੇ ਉਸ ਚੀਜ਼ ਨੂੰ ਖਤਮ ਕੀਤਾ।
ਇਸ ਬਾਰੇ ਮੈਨੂੰ ਨਹੀਂ ਨੌਲੇਜ ਜੀ, ਖਤਮ ਕੀਤਾ ਜਾਂ ਨਹੀਂ ਕੀਤਾ।
ਅੱਛਾ, ਤੇ ਤੁਸੀਂ ਇਹ ਦੱਸ ਸਕਦੇ ਹੋ ਕਿ ਇਹਨਾਂ ਦੀ ਫਾਂਸੀ ਕਿੱਥੇ ਹੋਈ, ਕਿਸ ਤਰ੍ਹਾਂ ਹੋਈ ਤੇ ਨਾਲ ਕੌਣ ਕੌਣ ਸੀਗੇ?
ਨਾਲ ਜੀ ਕਰਤਾਰ ਸਿੰਘ ਜੀ ਸਰਾਭਾ ਸੀਗੇ ਤੇ ਊਧਮ ਸਿੰਘ ਜੀ ਸੀਗੇ ਜੀ। ਇਹਨਾਂ ਨਾਲ ਤਿੰਨਾਂ ਨਾਲ ਫਾਂਸੀ ਹੋਈ, ਤੇ ਪਰ ਹੋਈ ਕਿੱਥੇ, ਮੇਰੇ ਖਿਆਲ ਜਿੱਥੋਂ ਤੱਕ ਸ਼ਾਇਦ ਨਾਭਾ ਜੇਲ੍ਹ ਹੈ ਜੀ, ਮੈਨੂੰ ਕਨਫਰਮ ਨਹੀਂ ਹੈ ਜੀ ਸ਼ਾਇਦ।
ਤੇ ਸਰ ਜਿਹੜੀ ਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਇਹਨਾਂ ਦੀ ਲਾਸ਼ਾਂ ਸੀਗੀਆਂ ਉਹ ਘਰ ਵਾਲਿਆਂ ਨੂੰ ਨਹੀਂ ਦਿੱਤੀਆਂ ਗਈਆਂ, ਪਿਛਲੀ ਕੰਧ ਤੋੜ ਕੇ ਉਧਰੋਂ ਦੀ ਕੱਢ ਦਿੱਤਾ ਗਿਆ, ਔਰ ਜਿਹੜਾ ਅੰਤਿਮ ਸੰਸਕਾਰ ਆ ਜਿਸ ਦਾ ਹਰ ਇੱਕ ਧਰਮ ਦੇ ਰੀਤੀ ਰਿਵਾਜ ਨਾਲ ਹੁੰਦਾ ਉਸ ਤਰ੍ਹਾਂ ਨਹੀਂ ਹੋਇਆ। ਇਸ ਚੀਜ਼ ਦਾ ਪਤਾ ਤੁਹਾਨੂੰ?
ਹਾਂਜੀ ਬਿਲਕੁਲ ਜੀ, ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਸੀਗੀਆਂ ਜਦੋਂ ਉਹ ਮੇਰੇ ਖਿਆਲ ਪੂਰੀ ਡੈਥ ਵੀ ਨਹੀਂ ਹੋਈ ਸੀ, ਫਾਂਸੀ ਤੋਂ ਉੱਦਾਂ ਹੀ ਲਟ- ਉਤਾਰ ਕੇ ਉਹਨਾਂ ਨੂੰ ਸਿੱਧਾ ਪਿਛਲੀ ਕੰਧ ਤੋਂ ਲਿਜਾ ਕੇ ਜੇਲ੍ਹ ਚੋਂ ਉਹਨਾਂ ਨੂੰ ਪਾਣੀ ਦੇ ਵਿੱਚ ਸੁੱਟਤਾ ਸੀਗਾ ਜੀ। ਧਰਮ ਦੇ ਅਨੁਸਾਰ ਜਿੱਦਾਂ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ, ਉਹ ਨਹੀਂ ਹੋਇਆ ਸੀਗਾ ਜੀ।
ਮਿੱਟੀ ਦੇ ਤੇਲ ਦੀਆਂ ਅ, ਨਾਲ ਬੋਤਲਾਂ ਚੱਕੀਆਂ ਹੋਈਆਂ ਜੀ, ਪਰ ਲੋਕਾਂ ਨੂੰ ਪਤਾ ਲੱਗ ਚੁੱਕਾ ਸੀਗਾ ਤਦ ਤੱਕ।
ਤਦ ਤੱਕ ਪਤਾ ਲੱਗ ਗਿਆ ਸੀ, ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ, ਉਹ ਆਲਰੇਡੀ ਆਪਣਾ ਕੰਮ ਕਰ ਚੁੱਕੇ ਸੀਗੇ।
ਤੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਇਹ ਜਨਰੇਸ਼ਨ ਹੈ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਆਪਣੇ ਹੱਕਾਂ ਲਈ ਅਵੇਅਰ ਹੋਣਾ ਚਾਹੀਦਾ ਸਾਰਿਆਂ ਨੂੰ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਹੱਕ ਹੋਣ। ਆਪਾਂ ਨੂੰ ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਆਪਣਾ ਇੰਡੀਆ ਦਾ ਫੈਡਰਲ ਸਿਸਟਮ ਹੈ। ਫੈਡਰਲ ਸਿਸਟਮ ਦੇ ਵਿੱਚ ਤੁਸੀਂ ਆਪਣੇ ਹੱਕ ਜਿਹੜੇ ਆ ਅਲੱਗ-ਅਲੱਗ ਤਰੀਕਿਆਂ ਨਾਲ ਸਰਕਾਰ ਤੱਕ ਵੀ ਰੱਖ ਸਕਦੇ ਹੋ, ਆਪਣੇ ਨੁਮਾਇੰਦਿਆਂ ਤੱਕ ਵੀ ਪਹੁੰਚਾ ਸਕਦੇ ਹੋ ਤੇ ਕੋਈ ਵੀ ਸਰਕਾਰੀ ਤੰਤਰ ਤੱਕ ਤੁਸੀਂ ਪਹੁੰਚਾ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਹਾਡੇ ਕੋਲੇ ਰਾਈਟ ਹੈ, ਆਰ ਟੀ I act ਹੈ, ਉਹਦੇ ਥਰੂ ਕੋਈ ਵੀ ਇਨਫੋਰਮੇਸ਼ਨ ਆਪਾਂ ਸਰਕਾਰੀ ਡਿਪਾਰਟਮੈਂਟ ਦੀ ਲੈ ਸਕਦੇ ਹਾਂ ਜੀ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਕਿ ਅੱਜ ਭਗਤ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵਾ, ਤੇ ਉਹਦੇ ਬਾਰੇ ਕੁਝ ਦੋ ਸ਼ਬਦ ਸਰ ਅ, ਗੱਲ ਕਰਨਾ ਚਾਹੁੰਦੇ ਤੁਹਾਡੇ ਨਾਲ।
ਹਾਂਜੀ,
ਤੁਹਾਨੂੰ ਪਤਾ ਸਰ ਜੀ ਸ਼ਹੀਦ ਭਗਤ ਸਿੰਘ ਦਾ ਜਨਮ ਕਦੋਂ ਹੋਇਆ? ਇੱਧਰੋਂ ਆਓ ਜੀ।
ਵੇਖੋ ਜੀ, ਜਨਮ ਦੇ ਤਾਂ ਮੈਨੂੰ ਪਤਾ ਨਹੀਂ।
ਹਾਂਜੀ।
ਵੀ ਉਹਨਾਂ ਦੀ ਕੌਮ ਲਈ ਕੁਰਬਾਨੀ ਬੜੀ ਵੱਡੀ ਹੈ।
ਹਾਂਜੀ।
ਜਿਹੜੇ ਕਹਿੰਦੇ ਨੇ ਵੀ ਉਹ ਗਦਾਰ ਹੈ, ਉਹ ਗਦਾਰ ਹੋ ਸਕਦੇ ਨੇ। ਸਾਡੇ ਊਧਮ ਸਿੰਘ, ਸਾਡੇ ਸ਼ਹੀਦ ਭਗਤ ਸਿੰਘ, ਮੌਜੂਦਾ ਜਿਹੜੇ ਕੌਮ ਦੇ ਹੁਣ ਸੰਗਤ ਦੇ ਵਿੱਚ, ਉਹ ਵੀ ਸਾਡੇ ਸ਼ਹੀਦ ਨੇ। ਸ਼ਹੀਦ ਗਿਣੇ ਜਾਣਗੇ ਜਿਹੜੇ ਭਾਵੇਂ ਕਿਸੇ ਕੌਮ ਦੇ ਵਿੱਚ ਵੀ ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਧਰਮ ਵਾਸਤੇ ਜਾਨ ਵਾਰਦੇ ਨੇ, ਉਹ ਸ਼ਹੀਦ ਹੁੰਦੇ ਨੇ, ਉਹ ਗਦਾਰ ਨਹੀਂ ਹੁੰਦੇ। ਜਿਹੜੇ ਗਦਾਰ ਕਹਿਣ ਵਾਲੇ ਨੇ ਉਹ ਗਦਾਰ ਹੋ ਸਕਦੇ ਨੇ। ਤੇ ਮੇਰੀ ਇਹੀ ਗੱਲ ਹੈ ਕਿ ਸ਼ਹੀਦ ਊਧਮ ਭਗਤ ਸਿੰਘ ਬਹੁਤ ਚੰਗੇ ਸਨ। ਉਹਨਾਂ ਨੇ ਕੌਮ ਲਈ ਉਹਨਾਂ ਨੇ ਆਪਣਾ ਕੌ- ਸਾਰਾ ਪਰ- ਸਰਬੰਸ, ਉਹਦਾ ਘਰ-ਬਾਰ ਆਪਣਾ ਸਾਰਾ ਕੁਝ ਵਾਰ ਦਿੱਤਾ। ਤੇ ਜਿਹੜੀਆਂ ਹੁਣ ਸਰਕਾਰਾਂ ਨੇ ਇਹ ਭੁੱਲ ਜਾਣ ਤੇ ਮੈਂ ਉਹਨਾਂ ਨੂੰ ਕਹਿ ਨਹੀਂ ਸਕਦਾ, ਕਿਉਂਕਿ ਆਪਾਂ ਕਿਸੇ ਦਾ ਮਨ ਨਹੀਂ ਚੇਤਾ, ਮੇਰੀ ਗੱਲ ਹੋਰ ਹੈ ਉਹ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ, ਸਰਕਾਰਾਂ ਦਾ ਕਹਿ ਰਹੀਆਂ ਵੀ ਅਸੀਂ ਸ਼ਹੀਦ ਭਗਤ ਸਿੰਘ ਦੇ ਨਕਸ਼ੇ ਕਦਮ ਤੇ ਚੱਲ ਰਹੀਆਂ ਵਾਂ।
ਨਹੀਂ, ਚੱਲਦੀਆਂ ਨੇ, ਪਰ ਉਹ ਉਹ ਨਦੇ ਤੇ ਕਿਵੇਂ ਚੱਲਦੇ ਆ? ਜੇ ਕੋਈ ਉਹ ਉਹਨਾਂ ਦੂਜੇ ਉਹਨਾਂ ਜਿਹੜੇ ਹੁਣ ਸਾਡੇ ਸਿੰਘ ਕਦਮ ਤੇ ਚੱਲਦੇ ਨੇ ਭਗਤ ਸਿੰਘ ਦੇ, ਉਹਨਾਂ ਨੂੰ ਉਹਨਾਂ ਤੋਂ ਪਰਚੇ ਅੱਤਵਾਦੀ ਬਣਾ ਕੇ ਕਿਉਂ ਬਣਾਉਂਦੇ ਨੇ? ਤੇ ਭਗਤ ਸਿੰਘ ਦੀ ਆਜ਼ਾਦੀ ਚਾਹੁੰਦੇ ਸੀ, ਅਸੀਂ ਵੀ ਆਜ਼ਾਦੀ ਚਾਹੁੰਦੇ ਹਾਂ। ਅਸੀਂ ਆਜ਼ਾਦੀ ਚਾਹੁੰਦੇ ਹਾਂ, ਅਸੀਂ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ। ਹਰ ਇੱਕ ਧਰਮ ਦੇ ਵਿੱਚ ਜਿਹੜਾ ਧਰਮ ਹੈ ਆਪਣਾ ਧਰਮ ਪਤਾ ਕਰੇ। ਸਾਡਾ ਧਰਮ ਵੀ ਇੱਕ ਸਿੱਖੀ ਧਰਮ ਹੈ। ਅਸੀਂ ਮਤਲਬ ਇਹ ਆਪਾਂ ਰੱਖਿਆ ਹਿੰਦੂ ਧਰਮ ਨੂੰ ਮਾੜਾ ਨਹੀਂ ਇਹ ਕਹਿੰਦੇ। ਤੇ ਫਿਰ ਜੇ ਕਹਿੰਦੇ ਨੇ ਵੀ ਉਸ ਹਿਸਾਬ ਨਾਲ ਚੱਲਦੇ, ਜੇ ਕੋਈ ਅਸੀਂ ਮਾੜਾ ਜਿਹਾ ਕੋਈ ਕੋਈ ਗੱਲ ਕਹਿ ਦਈਏ ਤਾਂ ਉਸੇ ਵੇਲੇ ਸਾਨੂੰ ਫੜ ਕੇ ਅੰਦਰ ਕਰ ਦਿੰਦੇ ਨੇ। ਭਗਤ ਸਿੰਘ ਤੇ ਵੀ ਆਜ਼ਾਦੀ ਕਰਦਾ ਸੀ।
ਬਿਲਕੁਲ ਜੀ।
ਤੇ ਫਿਰ ਇਹ ਫਿਰ ਗਵਰਨਮੈਂਟ ਦੋਗਲੀ ਨੀਤੀ ਤੇ ਚੱਲ ਰਹੀ ਹੈ ਨਾ। ਤੇ ਜੇ ਕੋਈ ਅਸੀਂ ਆਪਣੀ ਆਵਾਜ਼ ਉਠਾਉਂਦੇ ਫਿਰ ਸਾਨੂੰ ਕੋਈ ਫਰਕ ਅੰਦਰ ਅੰਦਰ ਕਰਦੇ ਨੇ।
ਫਿਰ ਇਹ ਇਹ ਕਹਿ ਰਹੇ ਨੇ, ਇੰਨੀ ਗੱਲ ਕਿਉਂ ਕਹਿੰਦੇ ਸੀ ਜੋ ਅ, ਸਾਡੇ ਮਾਨਯੋਗ ਜਿਹੜੇ ਸੀਗੇ ਮੁੱਖ ਮੰਤਰੀ ਹੈਗੇ ਨੇ, ਜਿਹੜੇ ਮਾਨਯੋਗ ਮੁੱਖ ਮੰਤਰੀ, ਉਹਨਾਂ ਨੇ ਤਾਂ ਸਹੁੰ ਵੀ ਖਟਕੜ ਕਲਾਂ 'ਚ ਚੱਕੀ ਸੀਗੀ, ਫੋਟੋ ਵੀ ਕਹਿੰਦੇ ਸਾ- ਮੇਰੀ ਨਹੀਂ ਲੱਗੇਗੀ, ਲੱਗੇਗੀ ਭਗਤ ਸਿੰਘ ਦੀ।
ਤੇ ਫੋਟੋਆਂ ਕਿੱਥੇ ਗਈਆਂ ਆ? ਹੁਣ ਉਹਨਾਂ ਦੇ ਸ਼ਰਾਬ ਦਾ ਨਸ਼ਾ ਦਾ ਆਉਣ ਡਿਆ, ਪਰ ਦਿੱਲੀ ਦੇ ਵਿੱਚ ਫੜ ਕੇ ਉਹਨਾਂ ਪਾਸੇ ਕਰ ਦਿੱਤਾ। ਬਾਕੀ ਸਾਡੇ ਰਿਸ਼ਤੇਦਾਰ ਨੇ, ਭਗਵੰਤ ਮਾਨ ਪਿੱਛੋਂ ਪਿੰਡ ਕਾਕੋ ਵਾਲੇ ਇਹਨਾਂ ਦੀ ਜਿਹੜੀ ਵਿ- ਵਿਆਹੀ ਆ ਕਰੇ, ਪਰ ਪਰ ਅਸੀਂ ਸੱਚਾਈ ਤੇ ਚੱਲਦੇ ਆ। ਮੇਰਾ ਭਾਵੇਂ ਮੁੰਡਾ ਵੀ ਗਲਤ ਹੋਏ, ਮੁੰਡੇ ਨੂੰ ਵੀ ਕਵਾਂਗੇ। ਤੇ ਉਹ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਭਗਤ ਸਿੰਘ ਸ਼ਰਾਬ ਪੀਂਦਾ ਸੀ। ਭਗਤ ਸਿੰਘ ਮਤਲਬ ਵਾ- ਸ਼ਰਾਬ ਪੀਂਦਾ ਸੀ। ਜੇ ਸ਼ਰਾਬ ਪੀ ਕੇ ਉਹ ਕੰਮ ਕਰ ਸਕਦੇ ਸ਼- ਕਰ, ਫਿਰ ਉਹਦੇ ਕਦਮ ਸੂਲੇ ਤੇ ਚੱਲੋ। ਸਿੱਖੀ ਨੂੰ ਫੁੱਲਣ ਮਿਲਣ ਦਿਓ। ਜਿਹੜੀ ਏਜੰਸੀਆਂ ਨੇ ਉਹ ਸਾਨੂੰ ਖਰਾਬ ਕਰਦੀਆਂ, ਅਸੀਂ ਕਿਸੇ ਧਰਮ ਨੂੰ ਨਹੀਂ ਬੋਲਦੇ ਨਹੀਂ। ਭਗਤ ਸਿੰਘ ਨੇ ਜਿਹੜਾ ਕੰਮ ਕੀਤਾ ਬਹੁਤ ਕੀਤਾ, ਕੋਈ ਮਤਲਬ ਧਰਮ ਨੇ ਕੰਮ ਨਹੀਂ ਕੀਤਾ। ਫੋਟੋ ਲਾ ਕੇ ਨਹੀਂ ਉਹਦੇ ਤੁਸੀਂ ਗੱਲ ਗੱਲ ਕਰ ਕਰ ਸਕਦੇ, ਉਹਦੇ ਵਰਗਾ ਮੰਨਣਾ ਪੈਣਾ। ਤੇ ਜੇ ਕੋਈ ਉਹਦੇ ਨਾਂ ਦੀ ਕੋਈ ਗੱਲ ਕਰਦਾ ਤੇ ਉਹਨੂੰ ਮਤਲਬ ਗਦਾਰ ਨਾ ਕਹੋ। ਤੇ ਜੇ ਵੀ- ਜੇ ਮੈਂ ਹੁਣ ਭਗਤ ਸਿੰਘ ਦੀ ਗੱਲ ਕਰ ਰਿਹਾ, ਮੈਂ ਆਪਣੀ ਕੰਮ ਕੌਮ ਦੀ ਗੱਲ ਕਰਾਂ ਵੀ ਸਾਨੂੰ ਆਜ਼ਾਦੀ ਚਾਹੀਦੀ ਹੈ, ਤਾਂ ਮੈਨੂੰ ਫੜ ਕੇ ਅੰਦਰ ਤੁੰਨ ਦੇਣਗੇ। ਤੇ ਫਿਰ ਇਹ ਸਰਕਾਰ ਭਗਤ ਸਿੰਘ ਦਾ ਫਿਰ ਤੇ ਅੰਤਰ ਨਹੀਂ ਫਿਰ। ਅਸੀਂ ਵੀ ਤਾਂ ਆਜ਼ਾਦੀ ਮੰਗਦੇ ਆ ਨਾ। ਤੁਸੀਂ ਵੀ ਸਿੱਖ ਹੋ, ਆ ਵੀ ਸਿੱਖ ਹੈ। ਸਾਡੇ ਰਾਜ ਦੇ ਵਿੱਚ ਹਿੰਦੂ ਵੀ ਸੁਰੱਖਿਅਤ ਰਹੇਗਾ, ਮੁਸਲਮਾਨ ਵੀ ਸੁਰੱਖਿਅਤ ਰਹੇਗਾ, ਸਾਰੇ ਰਹਿਣਗੇ। ਪਰ ਜਿਹੜੀ ਭਗਤ ਸਿੰਘ ਨੇ ਕ- ਕੁਰਬਾਨੀ ਕੀਤੀ, ਕੁਰਬਾਨੀ ਨੂੰ ਤਾਂ ਨਾ ਉਹਦੀ ਨੂੰ ਮਤਲਬ ਰੋਲੋ ਤੁਸੀਂ। ਇੱਕ ਬੰਨੇ ਉਹਨਾਂ ਦੇ ਵੀ ਭਗਤ ਸਿੰਘ ਮਤਲਬ ਸ਼ਹੀਦ ਹੈ, ਤੇ ਜੇ ਕੋਈ ਭਗਤ ਸਿੰਘ ਦੇ ਨਾਂ ਤੇ ਉੱਠ ਕੇ ਮੜ ਜਾ, ਮਤਲਬ ਕੋਈ ਆਪਣਾ ਵਿਚਾਰ ਕਰਦਾ, ਕੋਈ ਅੰਮ੍ਰਿਤ ਛਕਾਉਂਦਾ, ਉਹਨੂੰ ਤੁਸੀਂ ਕੱਲ੍ਹ ਨੂੰ ਅੱਤਵਾਦੀ ਕਹਿਣ ਲੱਗ ਪੈਂਦੇ ਹੋ, ਹੈਂ। ਤੇ ਇਸ ਕਰਕੇ ਮੈਂ ਉਹਨਾਂ ਨੂੰ ਸ- ਗ- ਸਰਕਾਰ ਨੂੰ ਇਹੀ ਬੇਨਤੀ ਕਰਨਾ, Punjab ਦਾ ਮਾਹੌਲ ਠੀਕ ਬਣਿਆ ਰਹਿਣ ਦਿਓ, ਕਿਉਂਕਿ ਜਿਹੜੇ ਜੇ ਕੋਈ ਅੰਮ੍ਰਿਤ ਛਕਦਾ, ਕਿਉਂਕਿ ਇਹ ਸਾਡਾ ਸਾਡਾ ਵਿਰਸਾ ਹੀ ਅੰਮ੍ਰਿਤ ਹੈ। ਜਿੰਨਾ ਚਿਰ ਅਸੀਂ ਅੰਮ੍ਰਿਤ ਨਹੀਂ ਛਕਦੇ ਸਾਡੀ ਮੁਕਤੀ ਨਹੀਂ ਹੁੰਦੀ। ਜਿਹੜਾ ਬੇ ਹਿੰਦੂ ਹੈ ਆਪਣੇ ਧਰਮ 'ਚ ਰਵੇ, ਮੁਸਲਮਾਨ ਆਪਣੇ ਧਰਮ 'ਚ ਰਵੇ, ਈਸਾਈ ਆਪਣੇ ਧਰਮ 'ਚ ਰਵੇ, ਪਰ ਜਿਹੜੇ ਕੱਲ੍ਹ ਸਾਨੂੰ ਸਾਡੇ ਧਰਮ ਦੇ ਵਿੱਚ ਆ ਕੇ ਸਾਨੂੰ ਮਤਲਬ ਵੀ ਇਹਨਾਂ ਨੂੰ ਲਾਲਚ ਦੇ ਦੇ ਕੇ ਕਰਦੇ ਨੇ, ਇਹੀ ਇਹ ਜਰਜ ਨਹੀਂ ਕਰਾਂਗੇ। ਔਰ ਈਸਾਈਆਂ ਨੇ ਅਸੀਂ ਸਾਡੀ ਕੁਰਬਾਨੀ ਵੇਖੋ, ਇਹਨਾਂ ਦੀ ਕੁਰਬਾਨੀ ਹੈ ਕਿਤੇ? ਇਹਨਾਂ ਦੀ ਕੁਰਬਾਨੀ ਕਿਤੇ ਹੈ ਇਹਨਾਂ ਦੀ?
ਅੱਛਾ, ਗੱਲ ਕਰ ਲਈਏ ਕਿ ਛੁੱਟੀ ਦੀ ਵੀ ਗੱਲ ਕਰ ਲਈਏ, ਬਾਕੀ ਕਿਤੇ ਅ, ਅ, ਕੋਈ ਵੀ ਤਿਉਹਾਰ ਹੁੰਦਾ ਛੁੱਟੀ ਹੁੰਦੀ, ਸ਼ਹੀਦ ਭਗਤ ਸਿੰਘ ਦੇ ਦਿਹਾੜੇ ਦੀ ਕੋਈ ਛੁੱਟੀ ਨਹੀਂ ਹੈ।
ਤੇ ਛੁੱਟੀ ਇਹ ਕਰਦੇ ਹੀ ਨਹੀਂ। ਭਗਤ ਸਿੰਘ ਨੂੰ ਇਹ- ਇਹ- ਇੱਕ ਬੰਨੇ ਗਦਾਰ ਕਹਿੰਦੇ ਨੇ, ਇੱਕ ਬੰਨੇ ਫੋਟੋਆਂ ਲਾਈ ਜਾਂਦੇ ਨੇ। ਛੁੱਟੀ ਤਾਂ ਤਾਂ ਕਰਨਾ ਜੇ ਉਹਨੂੰ ਮੰਨਣ।
ਪਰ ਦੂਜੇ ਪਾਸੇ ਦੇਖਿਆ ਜਾਵੇ ਕਿ ਜਿੱਦਾਂ ਕਿ ਛੁੱਟੀ ਨਹੀਂ ਹੈ, ਬੱਚਿਆਂ ਨੂੰ ਅੱਜ ਪੜ੍ਹਾਇਆ ਵੀ ਜਾ ਰਿਹਾ ਵਾ, ਭਗਤ ਸਿੰਘ ਜੀ ਬਾਰੇ ਨੌਲੇਜ ਵੀ ਦਿੱਤੀ ਜਾ ਰਹੀ ਹੈ। ਇੱਧਰ ਵੀ ਆਪਾਂ ਝਾਤੀ ਮਾਰੇ ਤੇ ਕੁਝ ਹੱਦ ਤੱਕ ਇਹ ਠੀਕ ਨਹੀਂ ਹੈ।
ਮੇਰੇ ਕੋਲ ਭਗਤ ਸਿੰਘ ਬਾਰੇ ਪੜ੍ਹਾ ਰਿਹਾ ਜਾ ਰਿਹਾ, ਮੈਂ ਮੰਨਦਾ ਤੁਹਾਡੀ ਗੱਲ। ਤੇ ਜਿਹੜੀ ਇਹ ਸਾਡੀਆਂ ਕਿਤਾਬਾਂ ਦੇ ਵਿੱਚ ਗੁਰੂ ਨਾ- ਗੁਰੂ ਤੇਗ ਬਹਾਦਰ ਜੀ ਨੂੰ ਚੋਰ ਦੱਸਣ ਡਏ ਨੇ, ਜਿਨ੍ਹਾਂ ਨੇ ਸਾਰੀ ਸਰਬੰਸ ਵਾਸ ਹਿੰਦ ਦੀ ਚਾਦਰ ਉਹਨਾਂ ਨੇ ਇਕੱਲਾ ਇਕੱਲਾ ਹਿੰਦੂਆਂ ਵਾਸਤੇ ਨਹੀਂ, ਸਰਬੰਸ ਦਾ ਸਰਬੰਸ ਦਾ ਉਹਨਾਂ ਮਾਰਿਆ ਸੀ, ਤੇ ਉਹ ਉਹਨਾਂ ਦੇ ਵਿੱਚ ਸਾਨੂੰ ਚੋਰ ਦੱਸਣ ਡਏ ਨੇ। ਤੇ ਇਹ- ਇਹੀ ਸਰਕਾਰ ਵੀ ਤੇ ਉਹਨਾਂ ਦੀ ਹੋਈ ਹੈ।
ਤੇ ਸਰ ਅ, ਸਾਨੂੰ ਇਹਨਾਂ ਦੱਸਦੇ ਵੀ ਭਗਤ ਸਿੰਘ ਜੀ ਨੂੰ ਅ, ਕਿੱਦਾਂ ਜਜ਼ਬਾ ਪੈਦਾ ਹੋਇਆ ਵੀ ਮੈਂ ਇਸ ਨਕਸ਼ੇ ਕਦਮ ਤੇ ਤੁਰਨਾ ਵਾ, ਦੇਸ਼ ਨੂੰ ਆਜ਼ਾਦ ਕਰਾਉਣਾ ਵਾ, ਕ੍ਰਾਂਤੀਕਾਰੀ ਬਣਨਾ, ਕਿਸ ਤਰ੍ਹਾਂ ਉਹਨਾਂ ਦੇ?
ਉਹ ਅੰਗਰੇਜ਼ ਆਪਣੇ ਨਾਲ ਅਤਿਆਚਾਰ ਕਰਦੇ ਸੀ, ਜਿਵੇਂ ਹੁਣ ਸਾਡੇ ਸਾਡੇ ਵੀ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਮੁੰਡੇ ਬੰ- ਅੰਦਰ ਕਿਤੇ ਬੰਦੀ ਸਿੰਘ ਉਹਨਾਂ ਨੂੰ ਰਿਹਾ ਨਹੀਂ ਕਰਦੇ, ਫਿਰ ਇਸ ਤਰ੍ਹਾਂ ਲਹਿਰਾਂ ਉੱਠਦੀਆਂ। ਹੁਣ ਇਹ ਮੈਂ ਇਹ ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਜਜ਼ਬਾ ਆਇਆ ਵੀ ਅਸੀਂ ਮਤਲਬ ਵੀ ਉਹਨਾਂ ਨੇ ਕੋਈ- ਕੋਈ ਐਡੀ ਕੋਈ ਕੋਈ ਕਿਸੇ ਨੂੰ ਤੰਗ ਨਹੀਂ ਕੀਤਾ। ਉਹਨਾਂ ਨੇ ਬਾਹਰ ਅਸੈਂਬਲੀ 'ਚ ਬੰਬ ਚਲਾਏ ਉਹਨਾਂ ਨੂੰ ਜਗਾਉਣ ਵਾਸਤੇ ਵੀ ਮੈਂ ਇਹ ਸੁੱਤੇ ਪਏ ਜਾਗ ਜਾਓ, ਜੇ ਨਹੀਂ ਜਾਗੇ ਮਰਵਾਉਣ ਵਾਲੇ ਕੌਣ ਨੇ ਭਗਤ ਸਿੰਘ ਨੂੰ?
ਭਗਤ ਸਿੰਘ ਨੂੰ ਸ਼ਹੀਦ ਕਰਾਉਣ ਵਾਲੇ ਕੌਣ? ਊਧਮ ਸਿੰਘ ਨੂੰ ਸ਼ਹੀਦ ਕਰਾਉਣ ਵਾਲੇ ਕੌਣ ਨੇ? ਇਹਨਾਂ ਦੀ ਕਿਤਾਬ ਪੜ੍ਹ ਕੇ ਵੇਖੋ ਮਹਾਤਮਾ ਗਾਂਧੀ ਵਾਲੀ ਦੀ। ਉਹ ਤਾਂ ਮਾਫ ਕਰਦੇ ਸੀ ਅੰਗਰੇਜ਼ ਨੂੰ, ਮਾਫ ਕਰਦੇ ਸੀ ਭਗਤ ਸਿੰਘ ਨੂੰ ਕਿ ਮਤਲਬ ਇਹਨਾਂ ਦੀ ਕਿਤਾਬ ਪੜ੍ਹੋ। ਅਸੀਂ ਮੈਂ ਇਹਨਾਂ ਪੜ੍ਹਿਆ ਨਹੀਂ, ਇਹਨਾਂ ਦੀ ਕਿਤਾਬਾਂ ਤੇ ਪੜ੍ਹੋ, ਪੰਜਾਬੀ ਵਿੱਚ ਹੁਣ ਟਰਾਂਸਲੇਟ ਕਰਕੇ ਕਰ ਦਿੱਤੀਆਂ। ਤੇ ਆਹ ਹੁਣ ਜਿਹੜੀਆਂ ਕਿਤਾਬਾਂ ਆ ਰਹੀਆਂ ਇਹ ਝੂਠੇ ਮੁਕਾਬਲੇ 'ਚ ਇਹਨਾਂ ਕਿਵੇਂ ਮਾਰ ਮਾਰ ਕੇ ਭਾਈ ਬਿੱਟੂ ਨੇ ਕੱਢੀਆਂ, ਕਿੱਥੇ ਕਿਵੇਂ ਕੀਤਾ। ਉਹ ਸਾਡੇ ਸਿੱਖਾਂ ਨੂੰ ਤੇ ਪਛਾਣਦੇ। ਜੇ ਸਿੱਖ ਨਾ ਹੁੰਦੇ ਅੱਜ ਇਹ ਕਿੱਥੇ, ਮਤਲਬ ਇਹ ਮਾਤਾ ਸਾਡੀਆਂ ਜਿਹੜੀਆਂ ਮਾਤਾ ਸੀ ਇਹਨਾਂ ਨੂੰ ਗਲਤ ਨਹੀਂ ਕਰਦੇ, ਮਾਤਾ ਨੂੰ ਕਿੱਥੇ ਪੂਛ ਸਕਦੇ ਹਨ? ਕਿਉਂਕਿ ਔਰੰਗਜ਼ੇਬ ਕਿੰਨੇ ਮਤਲਬ ਕਿੰਨੇ ਮਨ ਜਨਊ ਲਾ ਕੇ ਤੇ ਮੁੜ ਕੇ ਆਪਣਾ ਰਾਤ ਮਤਲਬ ਰੋਟੀ ਖਾਂਦਾ ਸੀ ਉਹਨਾਂ ਦੇ, ਕਿੰਨੇ ਵੇਖੋ ਉਹਨਾਂ ਵਜਨ ਕਿੰਨਾ ਹੋਏਗਾ। ਤੇ ਇਹਨਾਂ ਨੂੰ ਤਾਂ ਸਾਡਾ ਸਗੋਂ ਇਹਨਾਂ ਨੂੰ ਚਾਹੀਦਾ ਵੀ ਅੰਮ੍ਰਿਤ ਛਕੋ। ਅਸੀਂ ਕੱਲ੍ਹ ਨੂੰ ਜੇ ਅੰਮ੍ਰਿਤ ਛਕਾਂਗੇ, ਅਸੀਂ ਤਿਆਰ ਹੋਵਾਂਗੇ, ਇਹਨਾਂ ਦੀ ਰੱਖਿਆ ਹੋਰ ਕਰਾਂਗੇ। ਅਸੀਂ ਸਾਡੇ ਵਿਰੋਧੀ, ਅਸੀਂ ਇਹਨਾਂ ਦੇ ਵਿਰੋਧੀ ਥੋੜ੍ਹਾ ਵਾਂ, ਚੱਲ ਅਸੀਂ ਭਰਾ ਵਾਂ, ਅਸੀਂ ਮਤਲਬ ਵੀ ਜੂਮ ਵਧਿਆ ਨੇ ਕੋਈ ਸਾਡਾ ਨੌ ਮਾਸ ਦਾ ਰਿਸ਼ਤਾ ਇਹਨਾਂ ਦਾ, ਪਰ ਸਾਨੂੰ ਵੱਖ ਨਾ ਮਤਲਬ ਵੀ ਜੇ ਕੋਈ ਅੰਮ੍ਰਿਤ ਛਕਾਉਂਦਾ ਜਾਂ ਮਤਲਬ ਵੀ ਜੇ ਕੋਈ ਗਾਤਰਾ ਪਾਇਆ, ਇਹਨਾਂ ਦੇ ਅੱਖਾਂ 'ਚ ਚੁੱਭਦਾ, ਇਹਨਾਂ ਨੂੰ ਮਾੜਾ ਕੰਮ ਕਰਨਾ। ਕਿਉਂਕਿ ਸਾਡਾ ਧਰਮ ਜੇ ਅੰਮ੍ਰਿਤ ਨਾ ਛਕਦੇ ਤੇ ਅੱਜ ਹਿੰਦੁਸਤਾਨ ਗੁਲਾਮ ਹੋਣਾ ਸੀ। ਅੱਜ ਕਹਿੰਦਾ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਜਿਹੜੇ ਆਪਾਂ ਵਾਂ, ਅਸੀਂ ਵੀ ਆ, ਤੁਸੀਂ ਵੀ ਸਾਰੇ ਅੱਲਾ ਅੱਲਾ ਜਾਂ ਮਤਲਬ ਗਾਈਆਂ ਖਾਂਦੇ ਜਾਂ ਕੁਝ ਕਰਦੇ, ਤੇ ਇਹ ਇਹਨਾਂ ਨੂੰ ਇਹਨਾਂ ਨੂੰ ਨਾ ਮਤਲਬ ਆ ਕਿਰਤ ਨਹੀਂ ਹੋਣਾ ਚਾਹੀਦਾ। ਅੰਮ੍ਰਿਤ ਦੀਆ ਗੁਰ ਅੰਮ੍ਰਿਤ ਦੀਆ ਤੋਂ ਪੀਆ ਗੁਰਬਾਣੀ ਦੇ ਵਿੱਚ ਆਉਂਦਾ। ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦਾ, ਕਈ ਕਹਿੰਦੇ ਏਜੰਸੀਆਂ ਦਾ ਬੰਦਾ। ਮੈਂ ਅੰਮ੍ਰਿਤਪਾਲ ਸਿੰਘ ਨੂੰ ਵੀ ਸਪਸ਼ਟ ਤੌਰ ਤੇ ਕਹਿੰਦਾ, ਤੁਸੀਂ ਮਤਲਬ ਵੀ ਜਿਹੜਾ ਈਸਾਈ ਧਰਮ ਦੇ ਵਿੱਚ ਜਾਂਦਾ ਪਿਆ ਨਾ, ਉਹ ਸਿੱਖੀ ਦੀ ਕੁਰਬਾਨੀ ਕੀ ਕਰ ਲਏਗਾ? ਉਹਨੂੰ ਜਾਂਦਾ ਤੇ ਜਾਣ ਦਿਓ। ਤੁਸੀਂ ਆਪਣਾ ਪ੍ਰਚਾਰ ਕਰੋ। ਪ੍ਰਚਾਰ ਕਰਕੇ ਮਹੀਨਾ ਦੋ ਮਹੀਨਾ ਪਹਿਲਾਂ ਅੰਮ੍ਰਿਤ ਛਕਣ ਵਾਲੇ ਨੂੰ ਆਖੋ, ਭਾਈ ਵੀ ਆਪਣਾ ਗੁਰਸਿੱਖ ਪਹਿਲਾਂ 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 ਨਿਤਨੇਮ ਤਿਆਰ ਕਰ, ਅੰਮ੍ਰਿਤ ਵੇਲੇ ਉੱਠ, ਕਛਹਿਰਾ ਪਾ, ਵਾਰ ਰੱਖ, ਫਿਰ ਸਿੱਖੀ ਦੇ ਵਿੱਚ ਆ।
ਆਪਾਂ ਗੱਲ ਕਰ ਲਈ ਦੁਬਾਰਾ ਭਗਤ ਸਿੰਘ ਜੀ ਦੀ। ਤੁਹਾਨੂੰ ਪਤਾ ਵਾ ਕਿ ਭਗਤ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ ਤੇ ਮਾਤਾ ਜੀ ਦਾ ਨਾਮ ਕੀ ਸੀਗਾ?
ਮੈਂ ਨਾ ਥੋੜ੍ਹੀ ਜਿਹੀ ਮਤਲਬ ਗੋਲੀ ਖਾਣ ਕੇ ਮੈਨੂੰ ਮੈਨੂੰ ਇਤਿਹਾਸ ਸਾਰਾ ਮੈਨੂੰ ਪਤਾ ਸੀ। ਨਾਵਾਂ ਦਾ ਤੇ ਹੁਣ ਚਲੋ ਤੁਸੀਂ ਤੁਸੀਂ ਪੱਤਰਕਾਰ, ਤੁਸੀਂ ਪੜ੍ਹੇ ਲਿਖੇ, ਤੁਹਾਨੂੰ ਨਾਵਾਂ ਦਾ ਤੇ ਇਹ ਤੇ ਅਬ ਨਾ ਮਾਂ ਪਿਓ ਦੇ ਚਲੇ ਗਏ, ਮਾਂ ਪਿਓ ਦੇ ਨਾਂ ਸਾਡੇ ਨਾਲ ਨਾਂ ਨਹੀਂ ਲੈਣਾ ਕਿਤੇ, ਮਤਲਬ ਕਿ ਪੁੱਛਣਾ। ਤੇ ਜਦੋਂ ਅਸੀਂ ਮਰ ਗਏ ਤਾਂ ਸਾਡਾ ਪੁੱਛਣਾ ਨਾਂ ਸ਼ਹੀਦਾਂ ਦਾ ਜਾਂ ਮਤਲਬ ਕੌਮ ਦੀ ਖਾਤਰ ਕਰਕੇ ਆਏ ਨੇ।
ਤੁਹਾਨੂੰ ਲੱਗਦਾ ਕਿ ਸਰਕਾਰਾਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲ ਰਹੀਆਂ ਵਾ?
ਨਹੀਂ ਚੱਲਦੀਆਂ, ਨਹੀਂ ਚੱਲਦੀਆਂ। ਤੁਸੀਂ ਉਹ ਇੱਕ ਬੰਨੇ ਉਹਨੂੰ ਗਦਾਰ ਕਹਿੰਦੀਆਂ ਨੇ, ਇੱਕ ਆਹ ਝੰਡਾ ਲਾ ਕੇ ਥੋੜਾ ਮਤਲਬ ਝੰਡਾ ਲਾ ਕੇ ਪੀਲੀ ਪੱਗ ਬੰਨ ਕੇ ਭਗਤ ਸਿੰਘ ਥੋੜਾ ਬਣ ਜਾਵਾਂਗੇ। ਤੇ ਜੇ ਹੁਣ ਮਤਲਬ ਜੇ ਕੋਈ ਕੋਈ ਸਿੱਖ ਜੇ ਭਗਤ ਸਿੰਘ ਦੀ ਸੋਚ ਤੇ ਚੱਲੇਗਾ, ਵੀ ਆਪਣੀ ਮੰਗ ਕਰੇਗਾ, ਤੇ ਕੱਲ੍ਹ ਨੂੰ ਅੰਦਰ ਕਰਨਗੇ ਤੇ ਫਿਰ ਇਹ ਗਦਾਰ ਨਾ ਹੋਣਗੇ? ਇਹੀ ਮੰਗ ਉਹਦੀ ਸੀ। ਤੇ ਊਧਮ ਸਿੰਘ ਨੂੰ ਕੀ ਲੋੜ ਪਈ ਸੀ ਜਾ ਕੇ ਉੱਥੇ ਮਤਲਬ ਲੰਡਨ ਦੇ ਵਿੱਚ ਜਾ ਕੇ ਮਾਰਨ ਦੀ? ਉਹ ਕਹਿੰਦੇ ਕਿੰਨੇ ਮਾਰੇ ਉੱਥੇ? ਮੁਸਲਮਾਨ ਨਹੀਂ ਮਰੇ? ਜਲਿਆਂ ਬਾਗ ਦੇ ਵਿੱਚ ਹਿੰਦੂ ਨਹੀਂ ਮਰੇ? ਸਿੱਖ ਨਹੀਂ ਮਰੇ? ਬਦਲਾ ਕਿਹਨੇ ਲਿਆ ਫਿਰ? ਉਹਨੇ ਲਿਆ ਊਧਮ ਸਿੰਘ ਨੇ। ਇਸ ਕਰਕੇ ਸ਼ਹੀਦ ਭਗਤ ਸਿੰਘ ਨਹੀਂ, ਨਹੀਂ ਸ਼ਹੀਦ ਭਗਤ ਸਿੰਘ ਨਹੀਂ, ਊਧਮ ਸਿੰਘ ਨੇ ਲਿਆ ਸੀ, ਜਨਰਲ ਡਾਇਰ ਦਾ, ਜਨਰਲ ਡਾਇਰ ਦਾ। ਬਾਕੀ ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ, ਪਰ ਜਿਹੜਾ ਸਾਡੇ ਧਰਮ ਦੇ ਵਿੱਚ ਦਖਲ ਦੇਗਾ ਵੀ ਉਹਨੂੰ ਸੋਚ ਸਮਝ ਲੈਣਾ ਚਾਹੀਦਾ। ਮੈਂ ਨਹੀਂ ਕਹਿੰਦਾ, ਰਾਸ਼ਟਰਪਤੀ ਕਹਿੰਦਾ ਇੱਕ ਕਿ ਇਹ ਜਿਹੜੇ ਨਾ ਛੇ ਤਿੰਨ ਸੌ ਸਾਲ ਬਾਅਦ ਵੀ ਮਤਲਬ ਵੀ ਮਤਲਬ ਤੁਹਾਨੂੰ ਜਿਹੜਾ ਮੇਘਾਲਿਆ ਦਾ
ਮੈਂ ਲਾਲਾ ਲਾਜਪਤ ਰਾਏ ਜੀ ਦੀ ਗੱਲ ਕਰ ਰਿਹਾ
ਹਾਂ ਹਾਂ ਆਹ ਜਨਰਲ ਡਾਇਰ, ਉਹ ਲਾਲਾ ਲਾਜਪਤ ਰਾਏ, ਉਹਨਾਂ ਨੇ ਜਲਿਆਂ ਵਾਲੇ ਬਾਗ 'ਚ ਗੋਲੀ ਚੱਲੀਆਂ। ਹਾਂਜੀ ਹਾਂਜੀ। ਤੇ ਸੋ ਗੱਲ ਹੈ, ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ। ਉਹ ਆਪਣੇ ਧਰਮ 'ਚ ਪੱਕਾ ਹੋਵੇ, ਉਹ ਜਨੇਊ ਪਾਵੇ, ਧੋਤੀ ਲਾਵੇ। ਅਸੀਂ ਅਸੀਂ ਆਪਣੇ ਧਰਮ 'ਚ ਸਿੱਖ ਵੀ ਉਹ ਹੋਵੇ ਸਿੰਘ ਜਿਹੜਾ ਅੰਮ੍ਰਿਤ ਛਕਿਆ, ਜਿਹੜਾ ਬਿਨਾਂ ਅੰਮ੍ਰਿਤ ਤੋਂ ਭੇਖਾਧਾਰੀ ਗੁਰੂ ਜੀ ਨੇ ਲਿਖਿਆ, ਕਹਿੰਦਾ ਮੈਂ ਦਰਸ਼ਨ ਨਹੀਂ ਦਿੰਦਾ ਉਹਨੂੰ।
ਪਰ ਤੁਸੀਂ ਇੱਕ ਗੱਲ ਦੱਸੋ ਕਿ ਇਹਨਾਂ ਆਪਾਂ ਗੱਲ ਕਰੀਏ ਸੁਖਦੇਵ ਸ਼ਹੀਦ ਭਗਤ ਸਿੰਘ ਜੀ ਦੇ ਨਾਲ ਕੌਣ ਕੌਣ ਫਾਂਸੀ ਤੇ ਚੜਿਆ ਸੀਗਾ?
ਵੇਖੋ ਜੀ, ਇਹ ਤਾਂ ਮਤਲਬ ਮੈਂ ਇੰਨੀ ਹਿਸਟਰੀ ਨਹੀਂ ਪੜ੍ਹੀ। ਰਾਜਗੁਰੂ ਚੜਿਆ, ਸੁਖਦੇਵ ਸਿੰਘ ਜਿਹੜੇ ਉਹਨਾਂ ਨੇ ਉਹਨਾਂ ਦੀ ਪੂਰੀ ਕੁਰਬਾਨੀ ਆ, ਲਾਲਾ ਲਾਜਪਤ ਰਾਏ ਦੇ ਉਹਨਾਂ ਦੀ ਕੁ- ਕੁਰਬਾਨੀ ਆ। ਕੁਰਬਾਨੀ ਭਾਵੇਂ ਕਿਸੇ ਧਰਮ ਦੇ ਵਿੱਚ ਵੀ ਕੀਤੀਆਂ, ਇਕੱਲੇ ਇਹਦੀ ਆਜ਼ਾਦੀ ਇਕੱਲਿਆਂ ਨੇ ਨਹੀਂ ਲਈ, ਸਾਰੀਆਂ ਕੌਮਾਂ ਨੇ ਰਲ ਕੇ ਲਈ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਮਹਾਰਾਜਾ ਰਣਜੀਤ ਸਿੰਘ ਨੇ ਇਕੱਲੇ ਸਿੱਖਾਂ ਨੂੰ ਨਹੀਂ ਸੀ।
ਪਰ ਅੱਜ ਮੈਂ ਨੌਜਵਾਨ ਪੀੜ੍ਹੀ ਨੂੰ ਪੁੱਛਦਾ ਵਾਂ, ਜਦ ਕੈਮਰਾ ਆਫ ਦੇ ਵਿੱਚ ਕਈਆਂ ਨੂੰ ਪੁੱਛਿਆ ਵਾ, ਹਰ ਕੋਈ ਬੰਦਾ ਕਹਿੰਦਾ ਯਾਰ ਮੇਰੇ ਕੋਲ ਟਾਈਮ ਹੈ ਨਹੀਂਗਾ। ਜੇ ਮੈਂ ਗੱਲ ਸ਼ਹੀਦ ਭਗਤ ਸਿੰਘ ਜੀ ਦੀ ਕਰਦਾ ਵਾਂ, ਯਾਰ ਟਾਈਮ ਹੈ ਨਹੀਂ, ਯਾਰ ਮੈਂ ਬਿਜ਼ੀ ਹੈ, ਯਾਰ ਅਸੀਂ ਨਹੀਂ ਕੁਝ ਬੋਲਣਾ ਯਾਰ। ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਜਵਾਬ ਮਿਲਣ ਨੂੰ ਮਿਲਦੇ ਆ, ਕਿਉਂਕਿ ਆਜ਼ਾਦੀ ਫ੍ਰੀ ਵਿੱਚ ਮਿਲੀ, ਇਸ ਦੀ ਕਦਰ ਨਹੀਂ ਹੈ।
ਮੇਰੀ ਪਤਾ ਗੱਲ ਕੀ ਹੈ? ਪਤਾ ਗੱਲ ਕੀ ਹੈ? ਮੇਰੀ, ਤੁਸੀਂ ਸਿਆਣੇ, ਸਾਡੇ ਮੇਰੇ ਨਾਲ ਪੜ੍ਹੇ ਲਿਖੇ ਵੱਧ ਹੋ, ਲੋਕੀ ਡਰਦੇ ਨੇ। ਸੱਚ ਸੱਚ ਜਿਹੜਾ ਚੁੱਭਦਾ। ਤੁਸੀਂ ਸੱਚ, ਮੇਰਾ ਤਾਇਆ ਸੀ ਪਾਕਿਸਤਾਨ ਆਇਆ, ਕਹਿੰਦਾ ਸੱਚ ਬੋਲੋ ਤੇ ਕਾਬਲ ਦਾ ਘੋੜਾ ਆਉਣਾ ਚਾਹੀਦਾ, ਛਾਲ ਮਾਰ ਕੇ ਭੱਜ ਕੇ ਤੇ ਭੱਜੋ, ਵੀ ਸੱਚ ਬੋਲ ਕੇ ਤੁਹਾਨੂੰ ਛੱਡੇਗਾ ਕੋਈ ਨਹੀਂ। ਤੇ ਜੇ ਆਪਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਗੱਲ ਕਰ ਲਈਏ, ਕੋਈ ਅੱਜ ਤੱਕ ਕਹਦੇ ਵੀ ਜੇ ਕੋਈ ਹਿੰਦੂ ਨੇ ਮਾਰਿਆ ਨੂੰ, ਹੁਣ ਕਿਤਾਬਾਂ ਦੇ ਵਿੱਚ ਨਿਕਲ ਜਾ ਰਿਹਾ, ਨਿਕਲ ਰਿਹਾ ਵੀ ਮੁਕਾਬਲੇ ਝੂਠੇ ਬਣਾ ਬਣਾ ਕੇ ਮਾਰੇ ਨੇ ਹੈਂ। ਤੇ ਜੇ ਉਹ ਅੰਮ੍ਰਿਤ ਛਕਾਂਦਾ, ਜੇ ਹੁਣ ਕੋਈ ਅੰਮ੍ਰਿਤ ਛਕਾਂਦਾ, ਇਹਨਾਂ ਨੂੰ ਤਕਲੀਫ ਕੀ ਹੈ ਮੈਨੂੰ ਇਹ ਦੱਸੋ? ਉਹਨੂੰ ਏਜੰਸੀ ਦਾ ਬੰਦਾ ਕਹਿਣ ਲੱਗ ਪੈਂਦੇ ਨੇ। ਮੈਂ ਹਾਂ ਇਹ ਮੈਂ ਜ਼ਰੂਰ ਕਹਾਂਗਾ, ਜੇ ਏਜੰਸੀ ਦਾ ਬੰਦਾ ਹੋਊਗਾ ਉਹਨੂੰ ਭੁਗਤਣੀ ਪਏਗੀ, ਮਾਫ ਨਹੀਂ ਕਰਦੀ ਕੌਮ।
ਮੈਨੂੰ ਇਹ ਦੱਸੋ ਕਿ ਲਾਸਟ ਵਿੱਚ ਜਾਂਦੇ ਜਾਂਦੇ ਸ਼ਹੀਦ ਭਗਤ ਸਿੰਘ ਜੀ ਬਾਰੇ ਔਰ ਲੋਕਾਂ ਨੂੰ ਮੈਸੇਜ ਕੀ ਦਵੋਗੇ ਤੁਸੀਂ?
ਮੈਂ ਸ਼ਹੀਦ ਭਗਤ ਸਿੰਘ ਬਾਰੇ ਮੈਸੇਜ ਦੇਵਾਂਗਾ, ਸ਼ਹੀਦ ਭਗਤ ਸਿੰਘ ਨੇ ਸਾਡੇ ਵਾਸਤੇ ਕੁਰਬਾਨੀ ਕੀਤੀ, ਉਹਨੇ ਉਹਦੇ ਉਹਦੇ ਉਹਦਾ ਮੁੱਲ ਨਹੀਂ ਪਿਆ, ਕਿਉਂਕਿ ਅੱਜ ਤੱਕ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਕਿਸੇ ਵੀ ਸਾਡੇ ਜਥੇਬੰਦੀ ਨੇ ਕਿਸੇ ਨੇ ਉਹਦਾ ਮੁੱਲ ਨਹੀਂ ਪਾਇਆ। ਇਕੱਲਾ ਭਗਤ ਸਿੰਘ ਦੀ ਨਾ ਤੁਸੀਂ ਗੱਲ ਗੱਲ ਕਰੋ, ਜਿਹੜੇ ਮੌਜੂਦਾ ਸੰਗਤ ਦੇ ਵਿੱਚ ਵੀ ਹਜੇ ਸਾਡੇ ਬੱਤੀ ਬੱਤੀ ਤੇਤੀ ਤੇਤੀ ਸਾਲ ਦੇ ਵਿੱਚ ਸਾਡੇ ਜਿਹੜੇ ਸਿੰਘ ਨੇ ਉਹ ਮਤਲਬ ਵੀ ਉਹ ਕਰ ਰਹੇ ਨੇ। ਅਸੀਂ Punjab 'ਚ ਸ਼ਾਂਤੀ ਚਾਹੁੰਦੇ ਹਾਂ, ਅਸੀਂ ਇਹ ਨਹੀਂ ਚਾਹੁੰਦੇ Punjab ਦਾ ਮਾਹੌਲ ਖਰਾਬ ਹੋ ਗਿਆ। ਅੱਗੇ ਬੜਾ ਹੀ ਤਪੱਸਿਆ, ਮਤਲਬ ਬੱਤੀ ਸਾਲ ਸਾਡੇ ਬੱਚੇ ਬੱਚੇ ਮਤਲਬ ਹੋ ਗਏ। ਚਲੋ ਕੁਝ ਵਿੱਚ ਏਜੰਸੀਆਂ ਆ ਗਈਆਂ ਜਾਂ ਕਿਵੇਂ ਹੋਇਆ, ਉਹ ਗੌਰਮੈਂਟ ਨੂੰ ਪਤਾ ਹੁੰਦਾ ਕੀ ਗੱਲ ਬਦਲ ਕਰ ਕੱਲੀ ਗੱਲ ਪਤਾ ਇਹਨਾਂ ਦਾ। ਬਾਕੀ ਮੈਂ ਤਾਂ ਇਹੀ ਕਹਾਂਗਾ, ਜਿਹੜਾ ਸੱਚ ਬੋਲਦਾ ਉੱਥੇ ਇੱਥੇ ਉਹਨੂੰ ਮਤਲਬ ਰਹਿਣਾ ਬੜਾ ਔਖਾ। ਸੱਚ ਕੋਈ ਵੀ ਬੋਲਣਾ, ਜਿਹੜਾ ਸੱਚ ਜੇ ਕੋਈ ਬੋਲੇ ਸੱਚ ਕੌੜਾ ਜਲ ਜਾਸੀ। ਸੱਚ ਦਾ ਜਿਹੜੇ ਝੂਠ ਨਾ ਕਲਯੁੱਗ ਦਾ ਪ੍ਰਧਾਨ ਹੋਣਾ। ਤੇ ਜੋ ਜੋ ਗੁਰੂ ਜੀ ਨੇ ਲਿਖਿਆ, ਹੁਣ ਵੇਖੋ ਜੀ, ਧੀ ਨਹੀਂ ਸੇਫਟ ਆਪਣੇ ਪਿਤਾ ਤੋਂ, ਮਾਂ ਨਹੀਂ ਸੇਫਟ ਆਪਣੇ ਪਿਓ ਤੋਂ। ਇਹ ਗੁਰੂ ਜੀ ਨੇ ਅੱਜ ਛੇ ਸੌ ਸਾਲ ਪਹਿਲਾਂ ਲਿਖ ਦਿੱਤਾ ਸੀ, ਆਹ ਹੋ ਰਿਹਾ, ਹਜੇ ਤਾਂ ਬੜਾ ਕੁਝ ਹੋਣਾ। ਇਹ ਮੇਰੀ ਇੱਕੋ ਹੀ ਸਲਾਹ ਹੈ, ਜਿਹੜੇ ਵੀ ਧਰਮ 'ਚ ਰਹਿੰਦੇ ਹੋ, ਰਾਮ ਕਹਿੰਦੇ ਹੋ ਰਾਮ ਕਹੋ, ਅੱਲਾ ਕਹਿੰਦੇ ਅੱਲਾ ਕਹੋ, ਵਾਹਿਗੁਰੂ ਕਹਿੰਦੇ ਵਾਹਿਗੁਰੂ ਕਹੋ, ਈਸਾ ਮਸੀਹ ਜਿਹੜੇ ਜਿਹੜੇ ਉਹ ਕਹਿੰਦੇ ਨੇ ਕਹੋ, ਪਰ ਪੱਕੇ ਹੋ ਕੇ ਕਹੋ ਕਿ ਗਾਂਹ ਜਾ ਕੇ ਤੁਹਾਡਾ ਇਹੀ ਪੁੱਛਿਆ ਜਾਣਾ। ਤੁਹਾਡਾ ਮਤਲਬ ਇਹ ਨਹੀਂ, ਮਤਲਬ ਜਿਹੜਾ ਆਹ ਜਿਹੜਾ ਕਾਰੋਬਾਰ ਇਹਦਾ ਆਪਾਂ ਜਿਹੜਾ ਚਿਰ ਜੀ ਪੱਚੇ ਪਾਪਾ ਪਾਲਣੇ ਪਾਲਣੇ ਨੇ। ਤੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਤੇ ਕਿਸੇ ਦਾ ਦਿਲ ਨਾ ਦੁਖਾਓ ਤੇ ਲੋੜਵੰਦ ਦੀ ਲੋੜ ਪੂਰੀ ਕਰੋ। ਮਤਲਬ ਤੇ ਬਾਕੀ ਅਸੀਂ ਕਿਸੇ ਧਰਮ ਦੇ ਵੈਰੀ ਨਹੀਂ, ਤੇ ਜੇ ਅਸੀਂ ਵੈਰੀ ਹੁੰਦੇ ਤੇ ਸਾਡੇ ਗੁਰੂ ਤੇਗ ਬਹਾਦਰ ਜੀ ਸੀਸ ਕਿਉਂ ਦਿੰਦੇ, ਗੁਰੂ ਗੋਬਿੰਦ ਸਿੰਘ ਜੀ ਕਿਉਂ ਕਿਰਪਾਨਾਂ ਉਠਾਉਂਦੇ? ਤੇ ਇਸ ਕਰਕੇ ਮੈਂ ਤੇ ਮੋਦੀ ਸਾਹਿਬ ਨੂੰ ਵੀ ਇਹ ਕਹਿਣਾ, ਜਿੰਨਾ ਚਿਰ ਸਿੱਖ ਨੇ ਬਾਰਡਰਾਂ ਦੇ ਉੱਤੇ ਕੋਈ ਉਂਗਲ ਨਹੀਂ ਇੱਧਰ ਕਰਕੇ ਵੇਖ ਸਕਦਾ। ਤੇ ਜੇ ਉਹ ਜੇ ਤੁਸੀਂ ਉਹਨਾਂ ਨਾਲ ਨਫ਼ਰਤ ਕੀਤੀ ਤੇ ਕੱਲ੍ਹ ਨੂੰ ਸਾਨੂੰ ਪਤਾ ਨਹੀਂ, ਮਤਲਬ ਵੀ ਤੇ ਅਸੀਂ ਅਸੀਂ ਕਢਾ ਕੇ ਅਸੀਂ ਦੇਸ਼ ਦੇ, ਅਸੀਂ ਆਪਣਾ ਦੇਸ਼ ਦਾ ਖਾਂਦੇ ਹਾਂ, ਅਸੀਂ ਦੇਸ਼ ਦੇ ਵਿਰੋਧੀ ਨਹੀਂ, ਕਿਉਂਕਿ ਆਪਣੇ ਦੇਸ਼ ਦਾ ਕਹਿੰਦੇ ਅਸੀਂ ਸਾਡਾ ਦੇਸ਼ ਹੈ ਭਾਰਤ, ਉਹਨਾਂ ਕਿਸੇ ਦਾ ਨਹੀਂ, ਸਾਡਾ ਵੀ ਹੈ। ਪਰ ਇਹ ਵੀ ਸਾਨੂੰ ਜਿਹੜਾ ਨਾ ਨਿਆਂ ਮਿਲਣਾ ਚਾਹੀਦਾ, ਭਗਤ ਸਿੰਘ ਨੂੰ ਵੀ ਨਿਆਂ ਮਿਲਣਾ ਚਾਹੀਦਾ। ਇਹ ਨਹੀਂ ਉਹਦੀਆਂ ਫੋਟੋਆਂ ਲਾ ਕੇ ਨਿਆਂ ਇਸ ਕਰਕੇ ਵੀ ਉਹਦੀ ਜੇ ਕੋਈ ਉਹਦੀ ਉਹਦੇ ਕਦਮ ਤੇ ਚੱਲਦਾ ਫਿਰ ਉਹਨੂੰ ਦੱਬੋ ਨਾ।
ਕਿਸ ਤਰ੍ਹਾਂ ਨਿਆਂ, ਕਿਸ ਤਰ੍ਹਾਂ
ਜੇ ਮੈਂ ਤੁਸੀਂ ਤੁਸੀਂ ਆਪਣੀ ਹੱਕ ਤੁਹਾਡੀ ਕਿਸੇ ਨੇ ਜ਼ਮੀਨ ਦੱਬੀ ਹੈ, ਤੁਸੀਂ ਉਠਾਉਂਦੇ ਹੋ, ਮੁੱਦਾ ਉਠਾਉਂਦੇ ਹੋ, ਤੇ ਫਿਰ ਜੋ ਉਹ ਸੱਚਾ ਤੇ ਉਹਦੀ ਸੱਚੇ ਦੀ ਗੱਲ ਸੱਚੀ ਤੇ ਹੋਣੀ ਚਾਹੀਦੀ ਹੈ। ਜੇ ਹੁਣ ਭਗਤ ਸਿੰਘ ਜੇ ਭਗਤ ਸਿੰਘ ਦੇ ਵਰਗੀ ਜੇ ਕੋਈ ਗੱਲ ਕਰਦਾ ਤੇ ਜੇ ਉਹਨੂੰ ਦੱਬਦੇ ਨੇ ਫਿਰ ਉਹ ਫਿਰ ਮੈਂ ਦੱਬਣਾ ਇਸ ਤਰ੍ਹਾਂ ਹੀ ਹੈ, ਮੇਰੇ ਤੇ ਝੂਠੇ ਪਰਚੇ ਬਣਾ ਦਿਓ।
ਦੱਬਣਾ ਕਿਸ ਤਰ੍ਹਾਂ ਦੱਬ ਰਹੇ?
ਭਗਤ ਸਿੰਘ ਦੇ ਜਿਹੜੇ ਕੋਈ ਸਿੱਖੀ ਦੀ ਗੱਲ ਕਰੇਗਾ ਮਿੰਟ 'ਚ ਝੂਠਾ ਪਰਚਾ ਬਣਾ ਦੇਣਾ, ਝੂਠਾ ਪਰਚਾ ਬਣਾ ਦਿਓ। ਇਸ ਕਰਕੇ ਕੋਈ ਵੀ ਹਿੰਦੂ ਵੀ ਭਾਵੇਂ ਹੋਏਗਾ ਨਾ, ਉਹ ਵੀ ਸੱਚ ਨਹੀਂ ਬੋਲੇਗਾ, ਉਹਨਾਂ ਨੂੰ ਪਤਾ ਮੇਰੇ ਤੇ ਵੀ ਨਾ ਪਰਚਾ ਬਣਾ ਦੇਣਾ। ਜਿਹੜਾ ਸੱਚਾ ਹਿੰਦੂ ਉਹ ਕਦੀ ਕਿਸੇ ਵਿਰੁੱਧ ਨਹੀਂ ਬੋਲਦਾ।
ਕਿਸ ਚੀਜ਼ ਦਾ ਪਰਚਾ?
ਇਹੀ ਵੀ ਤੂੰ ਬਗਾਵਤ ਕਰਦਾ, ਤੂੰ ਅੱਤਵਾਦੀ ਹੈ, ਤੂੰ ਵੱਖਵਾਦੀ ਹੈ।
ਜਿਹੜਾ ਕੋਈ ਭਗਤ ਸਿੰਘ
ਆ ਭਗਤ ਸਿੰਘ ਦੀ ਗੱਲ ਕਰ ਲੇਗਾ, ਕਰ ਲਓ, ਕਰਕੇ ਵੇਖ ਲਓ, ਭਾਵੇਂ ਹਿੰਦੂ ਨੂੰ ਕਰਾ ਕੇ ਵਿਖਾ ਲਓ। ਹਿੰਦੂ ਜੇ ਸੱਚ ਬੋਲ ਕੇ ਜੇ ਨਾ ਉਹ ਤੇ ਵੀ ਨਾ ਪਰਚਾ ਤੇ ਮੈਨੂੰ ਫੇਰ ਫੜ ਲਿਓ। ਤੇ ਬਾਕੀ ਜਿਹੜੇ ਸ਼ਿਵ ਸੈਨਾ ਵਾਲੇ ਨੇ, ਦੂਜੇ ਨੇ, ਇਹਨਾਂ ਨੂੰ ਮੇਰੀ ਇਹੀ ਅਪੀਲ ਹੈ ਵੀ Punjab ਦੇ ਵਿੱਚ ਸ਼ਾਂਤੀ ਬਣੀ ਰਹਿਣ ਦਿਓ, ਆਪਾਂ ਭਰਾ ਵਾਂ। ਜੇ ਤੁਹਾਡਾ ਕੋਈ ਮੰਦਾ ਕੋਈ ਜਿਹੜੇ ਆਪਣੇ ਮਹਾਰਾਸ਼ਟਰ ਦੇ ਸ਼ਿਵ ਸੈਨਾ ਵਾਲੇ ਨੇ, ਇਹਨਾਂ ਨੂੰ ਨਕਲੀ ਦੱਸਦੇ ਰਹੋ ਬਾਲ ਠਾਕਰੇ ਦੇ, ਉਹ ਕਹਿੰਦੇ ਨੇ ਇਹ ਜਾਣ ਕੇ ਮਤਲਬ ਭੜਕਾਉਂਦੇ ਨੇ। ਮੈਂ ਕਹਿੰਦਾ ਨਾ ਭੜਕਾਓ, ਸਿੱਖ ਵੀ ਨਾ ਬਿਆਨ ਉਹੋ ਜਿਹਾ ਕਰਨ ਜਿਹੜਾ ਮਤਲਬ ਵੀ ਆਪਣਾ Punjab ਦਾ ਮਾਹੌਲ ਖਰਾਬ ਹੋਵੇ। ਸ਼ਿਵ ਸੈਨਾ ਜਿਹਨੂੰ ਵੀ ਕੋਈ ਤਕਲੀਫ ਹੈ ਉਹ ਚਾਰ ਬੰਦੇ ਬਹਿ ਕੇ ਗੱਲ ਕਰ ਲਓ। ਤੇ ਵੀ ਇਹ ਜਿਹੜੀ ਐਵੇਂ ਦੁਨੀਆ ਦੇ ਵਿੱਚ ਖਿਲਾਰਨੀ ਗੱਲ ਨਾ, ਇਹ ਮਾੜੀ ਹੈ। ਅਸੀਂ ਇਕੱਠੇ ਹਾਂ, ਇਕੱਠੇ ਰਹਿਣਾ। ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ, ਜਨੇਊ ਪਾਉਣ, ਜੋ ਮਰਜ਼ੀ ਕਰਨ। ਸਾਡਾ ਧਰਮ ਹੈ, ਅਸੀਂ ਅੰਮ੍ਰਿਤ ਛਕਣਾ, ਅੰਮ੍ਰਿਤ ਛਕਾਣਾ। ਤੇ ਪਰ ਇਹ ਗੌਰਮੈਂਟ ਨੂੰ ਇਹ ਤੇ ਬਦਲ ਨਹੀਂ ਚੱਲਣਾ ਚਾਹੀਦਾ, ਗੌਰਮੈਂਟ ਸਗੋਂ ਸਾਥ ਦੇਣਾ ਚਾਹੀਦਾ। ਹੁਣ ਨਸ਼ਾ ਹਿੰਦੂ ਵੀ ਕਹੇਗਾ ਨਸ਼ਾ ਕਰੋ, ਕਹਿ ਕਰ, ਚਿੱਟੇ ਲਾ ਲਾ ਕੇ ਮੁੰਡੇ ਮਰ ਗਏ ਆਪਣੇ। ਈਸਾਈ ਕਹੇਗਾ ਮੇਰਾ ਮੁੰਡਾ ਚਿੱਟਾ ਚਿੱਟਾ ਲਾਵੇ? ਜੇ ਅੰਮ੍ਰਿਤ ਛਕ ਲੈਣਗੇ, ਗੁਰੂ ਵਾਲੇ ਬਣ ਜਾਣਗੇ। ਤੁਸੀਂ ਆਪਣੇ ਧਰਮ 'ਚ ਉਹਨਾਂ ਨੂੰ ਪੱਕੇ ਕਰੋ ਵੀ ਭਾਈ ਇਹ ਨਸ਼ਾ ਨਹੀਂ ਕਰਨਾ। ਨਸ਼ਾ ਜਿਹਦੇ ਘਰ ਵਿੱਚ ਨਸ਼ਾ ਮਰ ਗਿਆ ਉਹਨਾਂ ਵਿੱਚ ਵੇਖੋ ਕਰੋੜਾਂ ਕਰੋੜਾਂ ਅਰਬਾਂ ਅਰਬਾਂ ਪਾਤਰੀ ਦੇ ਬੱਚੇ ਨੇ, ਜਿਹਨਾਂ ਦੇ ਬੱਚੇ ਨਹੀਂ ਰਹੇ, ਮਤਲਬ ਤੇ ਖਤਮ ਹੋ ਗਏ ਨੇ। ਇਸ ਕਰਕੇ ਮੈਂ ਤੇ ਮੈਂ ਤੇ ਸਾਂਝਾ ਉਪਦੇਸ਼ ਦਿੰਦਾ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਅਸੀਂ ਸਾਂਝੀ ਬਾਤ ਦਾ ਸਿਧਾਂਤ, ਜੇ ਸਾਡੇ 'ਚ ਵੈਰ ਹੁੰਦਾ ਤੇ ਸਾਡੇ ਗੁਰੂ ਮਤਲਬ ਵੀ ਇਹ ਕੰਮ ਨਾ ਕਰਦੇ, ਕਿਉਂਕਿ ਔਰੰਗਜ਼ੇਬ ਆਂਦਾ ਤੁਸੀਂ ਪਾਸੇ ਹੋ ਜਾਓ ਵੀ ਮੈਨੂੰ ਮੈਨੂੰ ਕਰ ਲੈਂਦੇ। ਉਹ ਕਹਿੰਦਾ ਤੂੰ ਇੱਕ ਧਰਮ ਮੰਨਦਾ ਨਾ, ਇਹ ਤਿੰਨ ਧਰਮ ਮੰਨਣਗੇ, ਤੇ ਤਿੰਨਾਂ ਤੀਜਾ ਖਾਲਸਾ ਸਜਾਇਆ। ਪਰ ਇਹ ਮੁੱਕਣਾ ਨਹੀਂ। ਤੁਸੀਂ ਪਹਿਲਾਂ ਵੀ ਵੇਖ ਲਿਆ, ਦੋ ਰਹਿ ਗਏ, ਚੁਰਾਸੀ 'ਚ ਵੀ ਵੇਖ ਲਿਆ। ਤੇ ਮੈਂ ਇਹੀ ਕਹਿੰਦਾ ਵੀ ਜਿੰਨਾ ਇਹਨਾਂ ਨੂੰ ਹਿੱਕ ਨਾ ਲਾ ਲੈਣਗੇ ਨਾ ਸਾਡੇ ਹਿੰਦੂ ਵੀਰ, ਸਾਡੀ ਸਰਕਾਰਾਂ ਤੇ ਕਾਮਯਾਬ ਰਹਾਂਗੇ। ਜਿੱਦਣ ਇਹਨਾਂ ਨਾਲ ਕਾਣੀ ਅੱਖ ਨਾਲ ਵੇਖਣ ਲੱਗ ਪਾਂਗੇ ਨਾ, ਵੇਖ ਲਓ ਵਿਰੋਧੀ ਆਪਣੇ ਚੀਨ, ਪਾਕਿਸਤਾਨ, ਉਹ ਭਾਲਦੇ ਨੇ ਇਹ ਵੀ ਇਹ ਮਾੜਾ ਜਿਹਾ ਪੱਖ ਹੋ ਜਾਣ ਤੇ ਅਸੀਂ ਇਹਨਾਂ ਦੇ ਮਤਲਬ ਵੀ ਇਹ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਪਾਕਿਸਤਾਨ ਨੂੰ, ਕਹਿੰਦੇ ਹੁੰਦੇ ਨੇ, ਕਹਿੰਦੇ ਸਿੱਖਿਓ ਤੁਸੀਂ ਅੜਿੱਕਾ ਲਾਉਂਦੇ ਹੋ, ਜੇ ਤੁਸੀਂ ਨਾ ਹੋਵੇ ਤਾਂ ਦਿੱਲੀ ਦਿੱਲੀ ਟੱਪ ਜਾਈਏ, ਕਿਉਂਕਿ ਅਸੀਂ Punjab ਉੱਥੋਂ ਆ, ਪਾਕਿਸਤਾਨ ਤੋਂ ਆਇਆ ਸਾਡੇ ਬਜ਼ੁਰਗ। ਮੇਰੇ ਤਾਂ ਡੇਟ ਆਫ ਬਰਥ ਇੱਥੋਂ ਦਾ, ਉਹਨਾਂ ਕੋਲ ਮੈਂ ਸਟੋਰੀਆਂ ਸੁਣਦਾ। ਸੋ ਗੱਲ ਹੈ ਅਸੀਂ ਅਸੀਂ ਹਿੰਦੁਸਤਾਨ ਦੇ ਹਾਂ, ਹਿੰਦੁਸਤਾਨ ਦੇ ਭਾਰਤ ਦੇ। ਹਿੰਦੂ ਨੂੰ ਤਾਂ ਇੱਕ ਗਾਲ ਹੈ, ਭਾਵੇਂ ਸ਼ਿਵ ਸੈਨਾ ਵਾਲਿਆਂ ਨੂੰ ਪੁੱਛ ਲਓ, ਭਾਵੇਂ ਕਿ ਹਿੰਦੂ ਨਹੀਂ ਹੈਗਾ, ਹਿੰਦੂ ਨਹੀਂ ਹੈਗਾ, ਹਿੰਦੂ ਰਾਸ਼ਟਰ ਨਹੀਂ ਹੈਗਾ। ਇਹ ਕਹਿੰਦੇ ਨੇ ਹਿੰਦੂ ਰਾਸ਼ਟਰ ਬਣਾ, ਹਿੰਦੂ ਰਾਸ਼ਟਰ ਤੇ ਹਰਾ- ਹਿੰਦੂ ਤੇ ਹਰਾਮ ਦਾ ਕਿਹਾ ਜਾਂਦਾ। ਭਾਰਤ ਭਾਰਤ ਵਾਸੀ ਆਪਾਂ ਭਾਰਤ। ਜੇ ਕੋਈ ਮੈਂ ਮੈਂ ਤਾਂ ਪੜ੍ਹਿਆ ਨਹੀਂ, ਕੋਈ ਬਹਿਸ ਕਰਕੇ ਵੇਖ ਲੈਣ, ਜੇ ਕੋਈ ਕਰ ਲੈਣ। ਸੰਤ ਮਸਕੀਨ ਜੀ ਨੇ ਵੀ ਕਿਹਾ ਹਿੰਦੂ, ਤੇ ਇੱਕ ਇਹਨਾਂ ਦਾ ਇੱਕ ਹੋਰ ਬੰਦਾ ਸੀ, ਉਹ ਕਹਿੰਦਾ ਇਹ ਸ਼ਿਵ ਸੈਨਾ ਵਾਲਾ ਹਿੰਦੂ ਨਹੀਂ, ਅਸੀਂ ਅਸੀਂ ਭਾਰਤੀ ਹਾਂ। ਹਾਂ, ਜਿਹੜੇ ਪਟਿਆਲੇ ਦੇ ਮਤਲਬ ਪਟਿਆਲੇ ਵਾਲੇ ਬਹੁਤ ਵਧੀਆ ਉਹਨੇ ਮਤਲਬ ਪ੍ਰਚਾਰ ਕੀਤਾ ਉਹਨੇ। ਔਰ ਮਤਲਬ ਵੀ ਜਿਹੜਾ ਸਿੱਖ ਸੱਚਾ ਸਿੱਖ ਹੈ, ਕਿਸੇ ਦੇ ਨਿਹੱਥੇ ਤੇ ਵਾਰ ਨਹੀਂ ਕਰਦਾ, ਨਾ ਹੀ ਉਹਨੂੰ ਮਾਰਦਾ। ਵੇਖੋ ਹੁਣ ਕਿਤੇ ਭੁਚਾਲ ਆ ਜਾਂਦੇ ਨੇ, ਕਿਤੇ ਆਉਂਦੇ ਨੇ, ਪਹੁੰਚ ਜਾਂਦੇ ਆ, ਜਿੰਨੀ ਜੋਗੀ ਹੋ ਗਈ ਹੈ ਸਾਰੇ ਮਦਦ ਕਰਦੇ। ਸੱਚਾ ਹਿੰਦੂ ਵੀ ਕਰਦਾ, ਮੁਸਲਮਾਨ ਵੀ ਕਰਦਾ। ਇਸ ਕਰਕੇ ਨਾ ਆਪਾਂ ਸਾਰਿਆਂ ਨੇ ਭਾਈਚਾਰਾ ਬਣਾ ਕੇ ਰੱਖਣਾ। ਗੌਰਮੈਂਟਾਂ ਨੂੰ ਮੇਰੀ ਇਹੀ ਅਪੀਲ ਹੈ, ਜੇ ਕੋਈ ਅੰਮ੍ਰਿਤ ਛਕਾਉਂਦਾ ਜਾਂ ਮਤਲਬ ਵੀ ਉਹ ਗੁਰੂ ਦੇ ਨਾਲ ਲਾਉਂਦਾ, ਤੁਸੀਂ ਉਹਨੂੰ ਨਾ ਚੁੱਭਣਾ, ਉਹਨੂੰ ਉਹਨੂੰ ਇਹ ਨਾ ਕਹੋ ਇਹ ਅੱਤਵਾਦੀ ਬਣਦਾ। ਅੰਮ੍ਰਿਤ ਛਕ ਕੇ ਅੱਤਵਾਦੀ ਨਹੀਂ ਕੋਈ ਬਣਦਾ। ਅੱਤਵਾਦੀ ਜੇ ਬਣਾਓਗੇ ਫਿਰ ਬਣੇਗਾ।
ਬਹੁਤ ਬਹੁਤ ਧੰਨਵਾਦ।
ਹੋਰ ਜੇ ਮੈਂ ਭੁੱਲਾਂ ਹੋਈਆਂ ਤਾਂ ਮਾਫ। ਸਾਰਿਆਂ ਮੈਂ ਕੌਮਾਂ ਦਾ ਸਤਿਕਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਸਮੇਂ-ਸਮੇਂ ਸਿਰ। ਵੇਖਦੇ ਰਹੋ S M Z news channel. Cameraman Balwinder Bapp ਦੇ ਨਾਲ ਰਮਨਦੀਪ ਸਿੰਘ ਔਲਖ।